ਮੇਰੇ ਹੱਥ ਦੇ ਵਿੱਚ ਇਹ ਜਿਹੜੀ ਨਿੰਮ ਹੈ, ਇਹ ਮਿੱਠੀ ਹੈ ਤੇ ਜਿੰਨੀ ਮਿੱਠੀ ਇਹ ਨਿੰਮ ਹੈ, ਓਨੇ ਹੀ ਮਿੱਠੇ ਮਿੱਠੇ ਇਹਦੇ ਸਰੀਰ ਨੂੰ ਫਾਇਦੇ ਨੇ। ਤਾਂ ਹੈਗਾ ਅਸੀਂ ਇਹਦਾ ਤੋੜ ਕੇ ਬੜੇ ਈਜ਼ੀਲੀ, ਬੜੇ ਆਰਾਮ ਨਾਲ ਇਹਨੂੰ ਅਸੀਂ ਖਾ ਸਕਦੇ ਹਾਂ। ਕੋਈ ਕੌੜਾ, ਕੋਈ ਕੁਸੈਲਾ ਜਿਹੜਾ ਇਹਦਾ ਸਵਾਦ ਨਹੀਂ ਹੁੰਦਾ, ਸਗੋਂ ਇਹਦੇ ਪੱਤੇ ਨੇ ਜਿਹੜੇ ਉਹ ਬਿਲਕੁਲ ਮਿੱਠੇ ਮਿੱਠੇ, ਕੌੜੇ ਦਾ ਜਿਹੜਾ ਨਾਂ ਤੱਕ ਨਹੀਂ ਹੈਗਾ।
ਮਿੱਠੀ ਛੱਡੋ, ਇਹਦੇ 'ਚ ਗੁਣ ਇੰਨੇ ਜ਼ਿਆਦਾ ਨੇ ਕਿ ਹਰ ਮਸਾਲੇ ਦੇ ਵਿੱਚ ਇਹਨੂੰ ਯੂਜ਼ ਕੀਤਾ ਜਾ ਸਕਦਾ ਹੈ। ਦੁਨੀਆ ਦੀ ਕੋਈ ਐਸੀ ਸਬਜ਼ੀ ਨਹੀਂ, ਤਰਕਾਰੀ ਨਹੀਂ, ਕੋਈ ਐਸੀ ਚੀਜ਼ ਨਹੀਂ ਜਿਹਦੇ 'ਚ ਮਸਾਲੇ ਦੇ ਤੌਰ ਤੇ ਇਹਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਤੇ ਤੁਸੀਂ ਰੋਜ਼ ਦੇ ਇਹਦੇ 8 ਤੋਂ 10 ਪੱਤੇ ਜਿਹੜੇ ਚੱਬ ਕੇ ਖਾ ਸਕਦੇ ਹੋ, ਤੁਹਾਡੀ ਸ਼ੂਗਰ ਜਿਹੜੀ ਹੈ ਉਹ ਹੌਲੀ ਹੌਲੀ ਤੁਹਾਡੀ ਨਾਰਮਲ ਆਉਣੀ ਸਟਾਰਟ ਹੋ ਜਾਏਗੀ। ਕੋਲੇਸਟ੍ਰੋਲ ਵੱਧਦਾ ਹੈ ਅਗਰ, ਤਾਂ ਤੁਸੀਂ ਇਹਦਾ ਪਾਣੀ ਕੱਢ ਲਓ।
ਅੱਛਾ, ਤੁਸੀਂ ਇਹ ਦੱਸੋ ਵੀ ਜਿਹੜੀ ਇਹ ਮਿੱਠੀ ਨਿੰਮ ਹੈਗੀ ਹੈ, ਸ਼ੂਗਰ 'ਚ ਕੰਮ ਕਰੇਗੀ, ਬੀਪੀ 'ਚ ਕੰਮ ਕਰੇਗੀ, ਮੋਟਾਪਾ ਘਟਾਏਗੀ, ਇਹ ਕੀ ਕੀ ਕੰਮ ਕਰੇਗੀ?
ਹਰ ਚੀਜ਼ ਦਾ ਮਤਲਬ ਬੈਲੈਂਸ ਬਣਾ ਕੇ ਅਗਰ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ ਦੁਨੀਆ ਦਾ ਕੋਈ ਰੋਗ ਵੀ ਇਹੋ ਜਿਹਾ ਨਹੀਂ ਹੈ ਕਿ ਜਿਹੜਾ ਇਸ ਮਿੱਠੀ ਨਿੰਮ ਦੇ ਨਾਲ ਠੀਕ ਨਹੀਂ ਕੀਤਾ ਜਾ ਸਕਦਾ। ਤੁਹਾਨੂੰ ਕੀ ਦੱਸਾਂ, ਲਗਭਗ ਜ਼ਿਆਦਾ ਨਹੀਂ ਤਾਂ ਲੱਖ ਪਲੱਸ ਲੋਕਾਂ ਦੇ ਉੱਤੇ ਅਜਮਾ ਚੁੱਕੇ ਆ ਇਹਨਾਂ ਨੂੰ। ਇਹਨਾਂ ਨੇ ਬਹੁਤ ਅੱਛੇ ਰਿਜ਼ਲਟ ਦਿੱਤੇ ਨੇ। ਕੋਈ ਵੀ ਇਹੋ ਜਿਹਾ ਪੇਸ਼ੈਂਟ ਨਹੀਂ ਜਿਹਨੇ ਇਹ ਕਿਹਾ ਹੋਵੇ ਆ ਕੇ ਕਿ ਮੇਰੀ ਸ਼ੂਗਰ ਠੀਕ ਨਹੀਂ।
ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਜਿਹੜੀ ਮਿੱਠੀ ਨਿੰਮ ਦਾ ਇਸਤੇਮਾਲ ਜਿਸ ਘਰ ਦੇ ਵਿੱਚ ਸ਼ੁਰੂ ਹੋ ਜਾਏਗਾ, ਔਰਤਾਂ ਮੁੜ ਕੇ ਸ਼ੀਸ਼ਾ ਦੇਖਣ ਲੱਗ ਜਾਣਗੀਆਂ, ਬੰਦੇ ਉਸ ਘਰ ਦੇ ਜਵਾਨ ਹੋ ਜਾਣਗੇ, ਉਮਰਾਂ ਵੱਧ ਜਾਣਗੀਆਂ, ਉਹ ਕਿਵੇਂ?
ਚਾਰਾਂ ਚੀਜ਼ਾਂ ਦਾ ਇੱਕ ਫਾਰਮੂਲਾ ਬਣਾ ਕੇ ਉਹ ਪੀਣਾ ਸ਼ੁਰੂ ਕਰ ਦਿੰਦੇ ਆ। ਕੱਲਾ ਪੀਣਾ ਹੀ ਨਹੀਂ, ਉਹ ਸੇਮ ਪੇਸਟ ਨੂੰ ਸਰ ਆਪਣੇ ਫੇਸ ਤੇ ਲਗਾ ਵੀ ਸਕਦੇ ਆ ਤੇ ਇਹ ਫਾਰਮੂਲੇ ਦੇ ਨਾਲ ਹੀ ਲਗਾ ਵੀ ਲਿਆ ਤੇ ਖਾ ਵੀ ਲਿਆ। ਲਗਾਉਣ ਨਾਲ ਸਰ ਉਹ ਹੇਅਰਸ ਤੇ ਵੀ ਲਗਾਉਣਗੇ ਤੇ ਸਕਿਨ ਤੇ ਵੀ ਲਗਾਉਣਗੇ, ਬਲੈਮਿਸ਼ਸ ਵੀ ਕਵਰ, ਹੇਅਰ ਫਾਲ ਵੀ ਕਵਰ। ਹੇਅਰ ਆਇਲ ਔਰ ਹੇਅਰ ਸ਼ੈਂਪੂ ਇਹ ਦੋਨੋਂ ਔਰ ਇਨਕਲੂਡਿੰਗ ਮਾਸਕ ਸਰ, ਇਹ ਤਿੰਨਾਂ ਦਾ ਪੈਕ ਜਿਹਨੇ ਲੈ ਲਿਆ।
ਕੀ ਜੀ ਮਾਸਕ?
ਇਹ ਸਰ ਮਾਸਕ।
ਉਹ ਮਾਸਕ ਕੀ ਜੀ?
ਤੁਹਾਨੂੰ ਪਤਾ ਹੈ ਸਰ, ਅੱਜ ਦੇ ਟਾਈਮ ਤੇ ਕੈਰਾਟਿਨ ਸਮੂਥਨਿੰਗ ਕਰਾਉਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਕਿ ਵਾਲ ਸਟ੍ਰੇਟ ਲੱਗਦੇ ਹੈਗੇ ਆ। ਤੇ ਸਰ ਇਹ ਤਿੰਨੋਂ ਚੀਜ਼ਾਂ ਜਿਸਨੇ ਵਰਤ ਲਈਆਂ, ਉਹਨੂੰ ਪਾਰਲਰ ਦੇ 10,000 ਦੇਣ ਦੀ ਜ਼ਰੂਰਤ ਨਹੀਂ ਹੈਗੀ।
ਸਬੂਤੇ ਟੁਕੜੇ ਤੁਹਾਡੇ ਵਾਪਸ ਆਉਂਦੇ ਆ, ਤੁਹਾਨੂੰ ਵੋਮਿਟ ਆਉਣ ਦੀ ਸੈਂਸੇਸ਼ਨ ਹੋ ਜਾਂਦੀ ਹੈ, ਗੈਸ ਬਹੁਤ ਬਣਦੀ, ਤੁਹਾਡੇ ਜਿਹੜੇ ਨੇ ਥੱਲੋਂ ਦੀ ਜਿਹੜੀ ਹਵਾ ਸਰਦੀ ਜਿਹਨੂੰ ਪੱਦ ਕਹਿੰਦੇ ਆਪਾਂ, ਬਹੁਤ ਹੀ ਗੰਦੇ ਤਰ੍ਹਾਂ ਦੇ ਆਉਂਦੇ ਆ, ਨਾਲ ਕਿਸੇ ਦੇ ਖੜਨ ਨੂੰ ਜੀ ਨਹੀਂ ਕਰਦਾ, ਇੰਨੀ ਇੰਨੀ ਬਦਬੂ ਮਾਰਨ ਵਾਲੇ ਲੋਕਾਂ ਨੂੰ ਅਸੀਂ ਆਹ ਡਾਈਜੋਮਿਕਸ ਕਰਕੇ ਇੱਕ ਜਿਹੜਾ ਫਾਰਮੂਲੇਸ਼ਨ ਬਣਾਈ ਹੋਈ ਹੈ, ਇਹਦਾ ਯੂਜ਼ ਕਰਵਾਉਂਦੇ ਆ। ਥੋੜ੍ਹੇ ਕੁ ਦਿਨਾਂ ਦੇ ਅੰਦਰ ਅੰਦਰ ਹੀ ਬੰਦਾ ਜਿਹੜਾ ਰੋਂਦਾ ਰੋਂਦਾ ਆਉਂਦਾ ਤੇ ਹੱਸਦਾ ਹੱਸਦਾ ਜਾਂਦਾ। ਜਿਹੜਾ ਬਾਥਰੂਮ ਤੁਹਾਡਾ ਰੁਕ ਰੁਕ ਕੇ ਆਉਂਦਾ, ਤੁਪਕਾ ਤੁਪਕਾ ਕਰਕੇ ਆਉਂਦਾ, ਤੁਹਾਡੀ ਪ੍ਰੋਸਟੇਟ ਗਲੈਂਡ ਵਧੀ ਹੋਣ ਕਰਕੇ ਘੱਟ ਕਰਕੇ ਆਉਂਦਾ, ਤਾਂ ਇਹ ਮੇਰੇ ਖਿਆਲ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਐ ਪਿਸ਼ਾਬ ਧਾਰ ਬੰਨ ਕੇ ਆਊਗਾ ਜਿਵੇਂ ਪਿੱਛੋਂ ਕੋਈ ਮੋਟਰ ਲਾ ਛੱਡੀ ਹੁੰਦੀ ਹੈ। ਤੁਸੀਂ ਚਿੱਟਾ ਖਾ ਰਹੇ ਹੋ, ਕੋਈ ਮਤਲਬ ਮਜ਼ਾਕ ਦੀ ਗੱਲ ਨਹੀਂ ਹੈਗੀ ਇਹ ਕਿ ਛੋਟਾ ਜਿਹਾ ਤੁਸੀਂ ਅੱਛਾ ਭੁੱਕੀ, ਅਫੀਮ, ਸਮੈਕ, ਹੈਰੋਇਨ, ਕੋਈ ਵੀ ਤੁਹਾਡੇ LSD ਦੀਆਂ ਗੋਲੀਆਂ ਜਾਂ ਜਿਹੜੀ ਜਿੱਭ ਤੇ ਥੱਲੇ ਰੱਖਣ ਵਾਲੀ ਗੋਲੀ ਅੱਜ ਕੱਲ੍ਹ ਬੜੀ ਚੱਲੀ ਹੋਈ ਹੈ, ਚਿੱਟੇ ਦਾ ਅਲਟਰਨੇਟ ਕੱਢਤਾ, ਇਹ ਸਰਕਾਰ ਹੀ ਦੇਣ ਲੱਗ ਪਈ ਹੈ ਤੇ ਉਹ ਲੋਕ ਜਿਹੜੇ ਨੇ ਉਹਦੇ ਵਿੱਚ ਹੀ ਫਸਦੇ ਚਲੇ ਜਾਣੇ ਨੇ, ਜਦੋਂ ਕਿ ਚਿੱਟੇ ਤੋਂ ਵੀ ਜ਼ਿਆਦਾ ਸਾਡੀ ਬੋਡੀ ਦਾ ਨੁਕਸਾਨ ਕਰਦੀ ਉਹਨੂੰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਨਿੰਮ ਦਾ ਨਾਂ ਆਉਂਦੇ ਸਾਰ ਹੀ ਸਾਡੀ ਜ਼ੁਬਾਨ ਦੇ ਉੱਤੇ ਉਸ ਦਾ ਕੌੜਾ ਕਸੈਲਾ ਸਵਾਦ ਵੀ ਆ ਜਾਂਦਾ ਹੈ, ਪਰ ਮੇਰੇ ਹੱਥ ਦੇ ਵਿੱਚ ਇਹ ਜਿਹੜੀ ਨਿੰਮ ਹੈ ਇਹ ਮਿੱਠੀ ਹੈ ਤੇ ਜਿੰਨੀ ਮਿੱਠੀ ਇਹ ਨਿੰਮ ਹੈ ਓਨੇ ਹੀ ਮਿੱਠੇ ਮਿੱਠੇ ਇਹਦੇ ਸਰੀਰ ਨੂੰ ਫਾਇਦੇ ਨੇ, ਓਨੇ ਹੀ ਸਾਡੇ ਸਰੀਰ ਨੂੰ ਇਹਦੇ ਜਿਹੜੇ ਗੁਣ ਨੇ। ਮਿੱਠੀ ਨਿੰਮ ਦੇ ਤੁਹਾਨੂੰ ਦੇਖੋ, ਅਸੀਂ ਇਹ ਪੱਤਾ ਹੈਗਾ, ਅਸੀਂ ਇਹਦਾ ਤੋੜ ਕੇ ਬੜੇ ਈਜ਼ੀਲੀ, ਬੜੇ ਆਰਾਮ ਨਾਲ ਇਹਨੂੰ ਅਸੀਂ ਖਾ ਸਕਦੇ ਹਾਂ। ਕੋਈ ਕੌੜਾ, ਕੋਈ ਕੁਸੈਲਾ ਜਿਹੜਾ ਇਹਦਾ ਸਵਾਦ ਨਹੀਂ ਹੁੰਦਾ, ਸਗੋਂ ਇਹਦੇ ਪੱਤੇ ਨੇ ਜਿਹੜੇ ਉਹ ਬਿਲਕੁਲ ਮਿੱਠੇ ਮਿੱਠੇ, ਕੌੜੇ ਦਾ ਜਿਹੜਾ ਨਾਂ ਤੱਕ ਨਹੀਂ ਹੈਗਾ। ਅੱਜ ਇਸ ਦਰਖਤ ਨਾਲ ਜਿਹੜੀ ਸਾਡੀ ਮੁਲਾਕਾਤ ਹੈਗੀ ਉਹ ਡਾਕਟਰ ਗੁਰਮੀਤ ਸਿੰਘ ਜੀ ਕਰਵਾ ਰਹੇ ਨੇ ਤੇ ਸਾਡੇ ਨਾਲ ਜਿਹੜੇ ਹਰਮੀਤ ਜੀ ਵੀ ਨੇ, ਸੀਨੀਅਰ ਨਰਸਿੰਗ ਆਫੀਸਰ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਾਂਗੇ ਕਿ ਜਿਹੜੀ ਇਹ ਮਿੱਠੀ ਨਿੰਮ ਨਾਲ ਉਹ ਮੁਲਾਕਾਤ ਕਰਾ ਰਹੇ ਨੇ ਸਾਡੇ ਸਰੀਰ ਵਾਸਤੇ ਕਿੰਨੀ ਕੁ ਫਾਇਦੇਮੰਦ ਹੈ। ਡਾਕਟਰ ਸਾਹਿਬ, ਪਹਿਲਾਂ ਤੁਸੀਂ ਮੈਨੂੰ ਡਰਾਤਾ, ਤੁਸੀਂ ਮੈਨੂੰ ਨਿੰਮ ਖਵਾਉਣ ਨੂੰ ਫਿਰਦੇ ਸੀ ਤੇ ਜਦੋਂ ਹੁਣ ਮੈਂ ਖਾਧੀ ਤੁਸੀਂ ਕਿਹਾ ਤਾਂ ਮਿੱਠੀ ਹੈ।
ਮਿੱਠੀ ਹੈ, ਬਿਲਕੁਲ। ਤੁਸੀਂ ਟੇਸਟ ਕੀਤਾ, ਮਿੱਠੀ ਛੱਡੋ, ਇਹਦੇ 'ਚ ਗੁਣ ਇੰਨੇ ਜ਼ਿਆਦਾ ਨੇ ਕਿ ਹਰ ਮਸਾਲੇ ਦੇ ਵਿੱਚ ਇਹਨੂੰ ਯੂਜ਼ ਕੀਤਾ ਜਾ ਸਕਦਾ ਹੈ। ਦੁਨੀਆ ਦੀ ਕੋਈ ਐਸੀ ਸਬਜ਼ੀ ਨਹੀਂ, ਤਰਕਾਰੀ ਨਹੀਂ, ਕੋਈ ਐਸੀ ਚੀਜ਼ ਨਹੀਂ ਜਿਹਦੇ 'ਚ ਮਸਾਲੇ ਦੇ ਤੌਰ 'ਤੇ ਇਹਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਦੱਖਣ ਭਾਰਤ ਦੇ ਅੰਦਰ ਕੇਰਲਾ ਲਾ ਲਓ, ਤਾਮਿਲਨਾਡੂ ਲਾ ਲਓ, ਇਹਨਾਂ ਥਾਵਾਂ ਦੇ ਉੱਤੇ ਇਹ ਹਰ ਘਰ ਦੇ ਵਿੱਚ ਇੰਝ ਸ਼ਾਮਲ ਹੈ ਜਿਵੇਂ ਸਾਡੇ ਅੱਜ ਰਸੋਈ ਦੇ ਵਿੱਚ ਚੀਨੀ ਤੇ ਪੱਤੀ ਪਈ ਹੁੰਦੀ ਹੈ। ਉਹਨਾਂ ਦੀ ਕੋਈ ਵੀ ਰੈਸਪੀ ਇਹਦੇ ਤੋਂ ਬਿਨਾਂ ਨਹੀਂ ਬਣਦੀ। ਉਹ ਚਾਹੇ ਉਹਨਾਂ ਨੇ ਡੋਸਾ ਬਣਾਉਣਾ ਹੈ, ਚਾਹੇ ਇਡਲੀ ਬਣਾਉਣੀ ਹੈ, ਚਾਹੇ ਸਾਂਭਰ ਬਣਾਉਣਾ, ਸਾਰਿਆਂ ਦੇ ਵਿੱਚ ਇਹਦਾ ਬਰਾਬਰ ਪ੍ਰਯੋਗ ਕੀਤਾ ਜਾਂਦਾ ਇਸ ਮਿੱਠੀ ਨਿੰਮ ਦਾ, ਕਿਉਂਕਿ ਇਹਦੇ ਗੁਣ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ, ਬੇਅੰਤ ਗੁਣ ਨੇ।
ਮਿੱਠੀ ਨਿੰਮ ਦਾ।
ayurveda ਦੇ ਅੰਦਰ ਇਹਨੂੰ ਸਰਵ ਰੋਗ ਨਾਸ਼ਨੀ ਤੱਕ ਦਾ ਜਿਹੜੀ ਸੰਗਿਆ ਦਿੱਤੀ ਗਈ ਹੈ ਵੀ ਕਿਸੇ ਵੀ ਰੋਗ ਤੇ ਤੁਸੀਂ ਇਹਦੇ ਤੋਂ ਕੰਮ ਲੈ ਸਕਦੇ ਹੋ। ਬਸ ਵਰਤਣ ਦਾ ਤਰੀਕਾ ਜਿਹੜਾ ਉਹ ਤੁਹਾਡੇ ਕੋਲ ਵਧੀਆ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਚੀਜ਼ ਦੇ ਵਿੱਚ ਇਹਦੀ ਕਿੰਨੀ ਮਾਤਰਾ ਪਾਈ ਜਾਣੀ ਹੈ। ਕਿਸੇ 'ਚ ਇਹਦੇ ਪਾਊਡਰ ਪੈਣਾ, ਕਿਸੇ 'ਚ ਇਹਦੇ ਸਿੱਧੇ ਪੱਤੇ ਦੇ ਪੱਤੇ ਪੈਣੇ ਆ, ਕਿਸੇ 'ਤੇ ਜਾਂ ਰਸ ਕੱਢ ਕੇ ਪਾਇਆ ਜਾਂਦਾ। ਹਰ ਚੀਜ਼ ਦਾ ਮਤਲਬ ਬੈਲੈਂਸ ਬਣਾ ਕੇ ਅਗਰ ਤੁਸੀਂ ਇਹਨੂੰ ਯੂਜ਼ ਕਰਦੇ ਹੋ ਤਾਂ ਦੁਨੀਆ ਦਾ ਕੋਈ ਰੋਗ ਵੀ ਇਹੋ ਜਿਹਾ ਨਹੀਂ ਹੈ ਕਿ ਜਿਹੜਾ ਇਸ ਮਿੱਠੀ ਨਿੰਮ ਦੇ ਨਾਲ ਠੀਕ ਨਹੀਂ ਕੀਤਾ ਜਾ ਸਕਦਾ।
ਕਿਆ ਬਾਤ ਹੈ। ਸੋ ਮਿੱਠੀ ਨਿੰਮ ਦੇ ਸਾਡੀਆਂ ਭੈਣਾਂ ਨੂੰ ਕੀ ਫਾਇਦੇ ਨੇ, ਕੀ ਇਹਦੇ ਅਸੀਂ ਲਾਭ ਲੈ ਸਕਦੇ? ਸਾਡੇ ਨਾਲ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੇ। ਹਰਮੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ, ਤੁਹਾਡਾ ਵੀ ਔਰ ਮੇਰੇ ਦਰਸ਼ਕਾਂ ਦਾ ਵੀ, ਜੋ ਮੇਰੀ ਹਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ।
ਅੱਛਾ, ਤੁਸੀਂ ਖਾਸ ਕਰਕੇ ਤੁਸੀਂ ਅੱਜ ਇਸ ਨਿੰਮ ਬਾਬਤ ਬੜੀਆਂ ਤੁਸੀਂ ਕਹਿ ਰਹੇ ਸੀ ਕਿ ਬੜੀ ਜ਼ਬਰਦਸਤ ਚੀਜ਼ ਹੈਗੀ ਹੈ, ਜਿਸ ਘਰ ਦੇ ਵਿੱਚ ਇਹ ਪੱਤੇ ਆ ਜਾਣਗੇ ਇਸ ਮਿੱਠੀ ਨਿੰਮ ਦੇ, ਉਹ ਘਰ ਦੇ ਵਿੱਚੋਂ ਬਿਮਾਰੀਆਂ ਭੱਜ ਜਾਣਗੀਆਂ, ਖਾਸ ਕਰਕੇ ਜਿਹੜੀ ਸਾਡੀਆਂ ਔਰਤਾਂ ਨਾਲ, ਸਾਡੀਆਂ ਭੈਣਾਂ ਨਾਲ ਸੰਬੰਧਿਤ ਰੋਗ ਹੈਗੇ ਨੇ।
ਸਰ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਔਰਤਾਂ ਤੇ ਭੈਣਾਂ ਦੀ, ਤੁਹਾਨੂੰ ਪਤਾ ਹੈ ਕਿ ਔਰਤਾਂ ਦੀ ਬਹੁਤ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਵੰਸ਼ ਉਹਨਾਂ ਨੇ ਹੀ ਚਲਾਉਣਾ ਹੁੰਦਾ ਆ। ਸਰ, ਵੰਸ਼ ਚਲਾਉਣ ਲਈ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਹਮੇਸ਼ਾ ਹੀ ਇਨਫਰਟੀਲਿਟੀ ਤੇ ਗੱਲ ਕਰਦੇ ਹੈਗੇ ਆ, ਤੇ ਅੱਜ ਵੀ ਅਸੀਂ ਇਸ ਦੇ ਫਾਇਦੇ ਉਸੇ ਤਰੀਕੇ ਦੱਸਾਂਗੇ ਕਿ ਇਨਫਰਟੀਲਿਟੀ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੂੰ ਉਹ ਸੌਰਟ ਆਊਟ ਕਰ ਸਕਦੇ ਹੈਗੇ ਆ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਮਿੱਠੀ ਨਿੰਮ ਹੈਗੀ ਹੈ, ਤੁਹਾਡਾ ਮਾਂ-ਬਾਪ ਬਣਨ ਦਾ ਸੁਪਨਾ ਵੀ ਜਿਹੜਾ ਪੂਰਾ ਕਰ ਸਕਦੀ ਹੈ।
ਸਰ, 101%, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਜੋ ਅਸੀਂ ਹਰ ਵਾਰੀ ਡਿਸਕਸ ਕਰਦੇ ਹਾਂ, ਲਾਈਕ PCOD ਹੋ ਗਿਆ, ਹਾਰਮੋਨ ਇੰਬੈਲੈਂਸ ਹੋ ਗਿਆ ਔਰ weight lose, weight gain, ਕਿਉਂਕਿ ਹਾਰਮੋਨ ਇੰਬੈਲੈਂਸ ਹੋਣ ਕਰਕੇ weight lose ਵੀ ਹੋਏਗਾ, weight gain ਵੀ ਹੋਏਗਾ।
ਜੀ ਜੀ।
ਸਰ, ਸਕਿਨ ਦਾ ਤਾਂ ਦੇਖੋ ਜੀ, ਜਦੋਂ ਲੇਡੀ ਨੇ ਪ੍ਰੈਗਨੈਂਟ ਹੋਣਾ ਆ ਤੇ ਉਹਦੀ ਸਕਿਨ ਦਾ ਤਾਂ ਐਡਾ ਬੁਰਾ ਹਾਲ ਹੋ ਜਾਂਦਾ ਹੈ ਕਿ ਫਿਰ ਉਹ ਸ਼ੀਸ਼ੇ 'ਚ ਖੜੀ ਆਪਣੇ ਪੁਰਾਣੇ ਸਮਾਂ ਨੂੰ, ਮਤਲਬ ਅਨਮੈਰਿਡ ਟਾਈਮ ਨੂੰ ਯਾਦ ਕਰਦੀ ਹੈ। ਔਰ ਹਰ ਲੇਡੀ, ਇਹ ਇਕੱਲੀ ਮੈਂ ਨਹੀਂ ਜਾਂ ਇਕੱਲੀ ਕੋਈ A to Z ਇਹ ਆਪਾਂ XYZ ਨਹੀਂ ਕਹਿੰਦੇ, ਇਹ ਹਰ ਲੇਡੀ ਆਪਣੇ ਪੁਰਾਣੇ ਟਾਈਮ ਨੂੰ ਸ਼ੀਸ਼ੇ 'ਚ ਖੜੀ ਯਾਦ ਕਰਦੀ ਹੈ ਵੀ ਉਹ ਵੀ ਦਿਨ ਸੀ ਜਦੋਂ ਮੇਰੀ ਖੂਬਸੂਰਤੀ, ਮੇਰੀ ਬਿਊਟੀ ਬਹੁਤ ਜ਼ਿਆਦਾ ਸੀ। ਤੇ ਮੈਰਿਜ ਤੋਂ ਜਸਟ ਬਾਅਦ ਅਸੀਂ ਇਹ ਨਹੀਂ ਕਹਿੰਦੇ ਕਿ ਮੈਰਿਜ ਤੋਂ ਬਾਅਦ ਉਹ ਆਪਣੇ ਆਪ ਨੂੰ ਟਾਈਮ ਹੀ ਨਹੀਂ ਦਿੰਦੀ ਹੈਗੀ। ਰੀਜ਼ਨਸ ਇਹ ਹੁੰਦਾ ਕਿਉਂਕਿ ਹੋਰ ਰਿਸਪੌਂਸਿਬਿਲਿਟੀਜ਼ ਦੇ ਵਿੱਚ ਉਹ ਆਪਣੇ ਆਪ ਨੂੰ ਸਮਾਂ ਨਹੀਂ ਦਿੰਦੀ। ਤੇ ਹੁਣ ਸਰ, ਅਸੀਂ ਗੱਲ ਕਰੀਏ ਇਸ ਮਿੱਠੀ ਨਿੰਮ ਦੀ, ਉਹਨਾਂ ਨੇ ਕੋਈ ਆਲਤੂ ਫਾਲਤੂ ਟਾਈਮ ਨਹੀਂ ਦੇਣਾ, ਉਹਨਾਂ ਨੇ ਸਿਰਫ ਆਪ ਵੀ ਬਣਾ ਕੇ ਖਾ ਵੀ ਸਕਦੇ ਹੈ ਇਸ ਮਿੱਠੀ ਨਿੰਮ ਦੇ ਨਾਲ ਕੁਝ ਰੈਸਪੀਆਂ ਤੇ ਲਗਾ ਵੀ ਸਕਦੇ ਹੈ, ਤਾਂ ਕਿ ਉਹਨਾਂ ਦੀ ਜਿਹੜੀ ਸਕਿਨ ਪ੍ਰੋਬਲਮਸ ਹੈਗੀਆਂ, ਫੇਸ ਪ੍ਰੋਬਲਮਸ ਹੈਗੀਆਂ ਜਾਂ ਹਾਰਮੋਨ ਇੰਬੈਲੈਂਸ ਪ੍ਰੋਬਲਮਸ ਹੈਗੀਆਂ, ਮੀਨਸ ਕਹਿਣ ਦਾ ਕਿ ਓਵਰਆਲ ਇਹ health ਲਈ ਬੈਨੀਫਿਟ ਹੈ, ਭਾਵੇਂ ਉਹ ਲਗਾਉਣ ਤੇ ਭਾਵੇਂ ਉਹ ਖਾਣ ਸਰ।
ਅੱਛਾ, ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਜਿਹੜੀ ਮਿੱਠੀ ਨਿੰਮ ਦਾ ਇਸਤੇਮਾਲ ਜਿਸ ਘਰ ਦੇ ਵਿੱਚ ਸ਼ੁਰੂ ਹੋ ਜਾਏਗਾ, ਔਰਤਾਂ ਮੁੜ ਕੇ ਸ਼ੀਸ਼ਾ ਦੇਖਣ ਲੱਗ ਜਾਣਗੀਆਂ, ਬੰਦੇ ਉਸ ਘਰ ਦੇ ਜਵਾਨ ਹੋ ਜਾਣਗੇ, ਉਮਰਾਂ ਵੱਧ ਜਾਣਗੀਆਂ, ਉਹ ਕਿਵੇਂ ਜੀ?
ਸਰ, ਹੁਣੇ ਅਸੀਂ ਜਿਹੜੀ ਤੁਸੀਂ ਸਵਾਲ ਕੀਤਾ, ਇਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਰ ਹੇਅਰਸ ਹਰ ਫੀਮੇਲ ਨੂੰ, ਹਰ ਲੇਡੀ ਨੂੰ, ਹਰ ਲੜਕੀ ਨੂੰ ਬਹੁਤ ਪਸੰਦ ਹੈ, ਹੇਅਰ ਲੈਂਥ ਹੈ ਨਾ। ਤੇ ਉਹ ਜਦੋਂ ਇਹ ਸਾਰੀਆਂ ਪ੍ਰੋਬਲਮ ਜੋ ਅਸੀਂ ਡਿਸਕਸ ਕੀਤੀਆਂ, ਇਹ ਹੋਣ ਦੇ ਨਾਲ ਹੇਅਰ ਫਾਲ ਤੇ ਸਰ ਸਭ ਤੋਂ ਪਹਿਲੇ ਹੀ ਹੈ। ਉਹ ਵੀ ਅਸੀਂ ਹਰ ਵੀਡੀਓ 'ਚ ਜਿਵੇਂ ਦੱਸਦੇ ਹੈਗੇ ਆ, ਵਾਤ, ਪਿੱਤ ਤੇ ਕਫ ਤਿੰਨਾਂ ਦੋਸ਼ਾਂ ਦੀ ਕਹਾਣੀ ਹੈ। ਜਦੋਂ ਬੱਚਾ ਬੋਰਨ ਹੁੰਦਾ ਹੈਗਾ, ਉਸ ਟਾਈਮ ਤੋਂ ਲੈ ਕੇ ਉਹਦੇ 12 ਔਰ 15 ਇਅਰਸ ਤੱਕ ਉਸ ਦੀ ਕਫ ਪ੍ਰਕਿਰਤੀ ਹੁੰਦੀ ਹੈ। ਉਦੋਂ ਅਸੀਂ ਫੀਲ ਕਰਦੇ ਹਾਂ ਕਿ ਜਿਹੜੇ ਹੇਅਰ ਦਾ ਟੈਕਸਚਰ ਹੁੰਦਾ ਸਰ, ਉਹ ਬੜਾ ਥਿਕ ਹੁੰਦਾ, ਬਾਲ ਬਹੁਤ ਭਾਰੀ ਹੁੰਦੇ ਹੈਗੇ ਆ। ਉਹ ਜਿਵੇਂ ਜਿਵੇਂ ਅਡਲਟ ਏਜ 'ਚ ਆਉਂਦਾ ਹੈਗਾ ਤੇ ਉਹਦੇ ਜਿਹੜੇ ਹੇਅਰ ਫਾਲ ਵੀ ਸ਼ੁਰੂ ਹੋ ਜਾਂਦੇ। ਅੱਜ ਦੇ ਟਾਈਮ ਤੇ 18 ਸਾਲ ਦੀ ਏਜ ਦੇ ਵਿੱਚ ਹੇਅਰ ਫਾਲ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਹੇਅਰ ਵਾਈਟ ਔਰ ਗ੍ਰੇ ਹੋਣੇ ਵੀ ਬਹੁਤ ਜਲਦੀ ਸ਼ੁਰੂ ਹੋ ਜਾਂਦੇ ਆ। ਔਰ ਜਿਵੇਂ ਜਿਵੇਂ ਉਹ ਮਤਲਬ ਬਜ਼ੁਰਗ ਹੁੰਦੇ ਹੈਗੇ, ਉਸ ਏਜ ਦੇ ਵਿੱਚ ਉਹਨਾਂ ਦੀ ਵਾਤ ਵੱਧਦੀ ਹੈਗੀ ਹੈ। ਤਾਂ ਸਰ, ਇਹਨਾਂ ਸਾਰੇ ਦੋਸ਼ਾਂ ਤੋਂ ਅਸੀਂ ਅਗਰ ਆਪਣੇ ਆਪ ਨੂੰ ਨਿਜਾਤ ਪਾਉਣਾ ਆ ਤੇ ਸਾਨੂੰ ਇਸ ਮਿੱਠੀ ਨਿੰਮ ਦੀ ਵਰਤੋਂ ਉਹ ਕਰਨੀ ਕਿਸ ਤਰ੍ਹਾਂ ਹੈ, ਹੁਣੇ ਜੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਫਾਰਮੂਲਾ ਦੱਸ ਦਿੰਦੀ ਹੈਗੀ ਆ ਸਰ। ਤੇ ਇਹ ਫੀਮੇਲਸ ਨੇ ਜਿਹੜਾ ਖਾਣਾ ਆ ਸਰ, ਉਹ ਇਹ ਕਿਸੇ ਵੀ ਟਾਈਮ ਤੇ ਆਪਣੇ ਘਰ ਮਿੱਠੀ ਨਿੰਮ ਲਾਣ ਜਾਂ ਕਿਤੇ ਵੀ ਆਲੇ ਦੁਆਲੇ ਪਾਰਕਾਂ ਦੇ ਵਿੱਚ ਉਹਨਾਂ ਨੂੰ ਖੇਤਾਂ ਦੇ ਵਿੱਚ ਮਿਲ ਜਾਏਗੀ, ਉਹ ਦੋ ਟਾਈਮ ਕੰਜ਼ਿਊਮ ਕਰਨ। ਔਰ ਕੰਜ਼ਿਊਮ ਕਰਦੇ ਵਕਤ ਉਹ ਇਹਦੀ ਟੀ ਵੀ ਬਣਾ ਸਕਦੇ ਆ ਸਰ। ਔਰ ਇਹਦੇ ਵਿੱਚ ਅਗਰ ਉਹ ਆਂਵਲਾ, ਔਰ ਕਾਲੇ ਤਿਲ ਤੇ ਬ੍ਰਿੰਗਰਾਜ ਦੀਆਂ ਦੋ ਕੁ ਪੱਤੀਆਂ, ਅਗਰ ਉਹ ਵੀ ਮਿਕਸ ਕਰਦੇ, ਇਹ ਚਾਰਾਂ ਚੀਜ਼ਾਂ ਦਾ ਇੱਕ ਫਾਰਮੂਲਾ ਬਣਾ ਕੇ ਉਹ ਪੀਣਾ ਸ਼ੁਰੂ ਕਰ ਦਿੰਦੇ ਆ। ਕੱਲਾ ਪੀਣਾ ਹੀ ਨਹੀਂ, ਉਹ ਸੇਮ ਪੇਸਟ ਨੂੰ ਸਰ ਆਪਣੇ ਫੇਸ ਤੇ ਲਗਾ ਵੀ ਸਕਦੇ ਆ ਤੇ ਇਹ ਫਾਰਮੂਲੇ ਦੇ ਨਾਲ ਹੀ ਲਗਾ ਵੀ ਲਿਆ ਤੇ ਖਾ ਵੀ ਲਿਆ। ਲਗਾਉਣ ਨਾਲ ਸਰ ਉਹ ਹੇਅਰਸ ਤੇ ਵੀ ਲਗਾਉਣਗੇ ਤੇ ਸਕਿਨ ਤੇ ਵੀ ਲਗਾਉਣਗੇ, ਬਲੈਮਿਸ਼ਸ ਵੀ ਕਵਰ, ਹੇਅਰ ਫਾਲ ਵੀ ਕਵਰ। ਔਰ ਖਾਣ ਦੇ ਨਾਲ ਜੇ ਉਹਨਾਂ ਨੇ ਇਹਨੂੰ ਕੰਜ਼ਿਊਮ ਕੀਤਾ, ਮਤਲਬ ਡਾਈਜੈਸਟ ਕੀਤਾ, ਤਾਂ ਉਹ ਖਾਣਾ ਸਰ ਜਿਹੜੀ ਉਹਨਾਂ ਦੀ ਫਰਟੀਲਿਟੀ ਰਿਲੇਟਡ ਸਾਰੀਆਂ ਪ੍ਰੋਬਲਮ ਉਹਨਾਂ ਦੀਆਂ ਦੂਰ ਹੋ ਜਾਣਗੀਆਂ। ਹੁਣ ਤੁਸੀਂ ਸਰ ਆਪੇ ਇਹਨਾਂ ਨੂੰ ਮੰਨੋਗੇ ਵੀ ਇਹ ਕਰਾਮਾਤੀ ਚੀਜ਼ ਹੈ।
ਜੀ। ਸਾਡੇ ਨਾਲ ਡਾਕਟਰ ਗੁਰਮੀਤ ਸਾਹਿਬ ਵੀ ਨੇ। ਡਾਕਟਰ ਸਾਹਿਬ, ਮੈਡਮ ਨੇ ਤਾਂ ਬੜੇ ਫਾਇਦੇ ਗਿਣਾਤੇ ਜੀ, ਮਤਲਬ ਇੱਕੋ ਸਾਹ 'ਚ ਕਈ ਸਾਰੀਆਂ ਬਿਮਾਰੀਆਂ ਦੱਸਤੀਆਂ। ਅੱਛਾ, ਤੁਸੀਂ ਇਹ ਦੱਸੋ ਵੀ ਜਿਹੜੀ ਇਹ ਮਿੱਠੀ ਨਿੰਮ ਹੈਗੀ ਹੈ, ਸ਼ੂਗਰ 'ਚ ਕੰਮ ਕਰੇਗੀ, ਬੀਪੀ 'ਚ ਕੰਮ ਕਰੇਗੀ, ਮੋਟਾਪਾ ਘਟਾਏਗੀ, ਇਹ ਕੀ ਕੀ ਕੰਮ ਕਰੇਗੀ? ਜਿਹੜੀ ਔਰਤਾਂ ਵਾਲੇ ਪਾਸੇ ਤੋਂ ਤਾਂ ਕਾਫੀ ਰੋਗ ਹੈਗੇ ਨੇ, ਜਿਸ ਤਰੀਕੇ ਨਾਲ ਮੈਡਮ ਨੇ ਦੱਸਿਆ ਕਿ ਕਵਰ ਕਰਦੀ ਹੈ ਮਿੱਠੀ ਨਿੰਮ।
ਹਾਂ ਬਿਲਕੁਲ, ਅਗਰ ਆਪਾਂ ਸ਼ੂਗਰ ਦੀ ਗੱਲ ਕਰੀਏ ਅਗਰ ਜੇਕਰ, ਤਾਂ ਸ਼ੂਗਰ ਦੇ ਵਿੱਚ ਕੀ ਹੁੰਦਾ ਕਿ ਇਹਦੇ ਰੋਜ਼ ਇਹ ਬੂਟਾ ਪਹਿਲੀ ਗੱਲ ਤਾਂ ਤੁਸੀਂ ਆਪਣੇ ਘਰੇ ਲਾਓ, ਜਿੱਥੋਂ ਆਪਾਂ ਗੱਲ ਸ਼ੁਰੂ ਕਰਨੀ ਹੈ। ਇਹ ਹਰ ਨਰਸਰੀ ਚੋਂ ਬੜੇ ਆਰਾਮ ਨਾਲ ਤੁਹਾਨੂੰ 150 ਰੁਪਏ ਦਾ ਬੂਟਾ ਮਿਲ ਜਾਏਗਾ, ਘਰੇ ਲਿਆ ਕੇ ਲਾ ਲਓ, ਇਹ ਵੱਡਾ ਬਹੁਤ ਹੋ ਜਾਂਦਾ। ਤੇ ਤੁਸੀਂ ਰੋਜ਼ ਦੇ ਇਹਦੇ 8 ਤੋਂ 10 ਪੱਤੇ ਜਿਹੜੇ ਚੱਬ ਕੇ ਖਾ ਸਕਦੇ ਹੋ, ਤੁਹਾਡੀ ਸ਼ੂਗਰ ਜਿਹੜੀ ਹੈ ਉਹ ਹੌਲੀ ਹੌਲੀ ਤੁਹਾਡੀ ਨੋਰਮਲ ਆਉਣੀ ਸਟਾਰਟ ਹੋ ਜਾਏਗੀ। ਤੇ ਦੂਸਰਾ, ਕੋਲੇਸਟ੍ਰੋਲ ਵੱਧਦਾ ਅਗਰ, ਤਾਂ ਤੁਸੀਂ ਇਹਦਾ ਪਾਣੀ ਕੱਢ ਲਓ, ਠੀਕ ਹੈ, 5-7 ਪੱਤਿਆਂ ਦਾ ਪਾਣੀ ਕੱਢ ਲਓ, ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਚੂਰਨ ਪਾਓ, ਵਿੱਚ ਪਾਓ ਤੁਸੀਂ ਅੱਧਾ ਕੁ ਨਿੰਬੂ ਨਿਚੋੜੋ, ਇਹਨੂੰ ਯੂਜ਼ ਕਰੋ ਸਵੇਰੇ ਖਾਲੀ ਪੇਟ। ਤਾਂ ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਤੁਹਾਨੂੰ ਕਿਸੇ ਗੋਲੀ ਸ਼ੁਰੂ ਕਰਨ ਦੀ ਲੋੜ ਨਹੀਂ। ਮੈਂ ਸਪੈਸ਼ਲੀ ਕਹਿ ਰਿਹਾ, ਕੋਈ ਵੀ ਐਲੋਪੈਥਿਕ ਦਵਾਈ ਲੈਣ ਦੀ ਬਜਾਏ ਅਗਰ ਤੁਸੀਂ ਇਹ ਫਾਰਮੂਲਾ ਯੂਜ਼ ਕਰਦੇ ਹੋ, ਇਸ ਤਰੀਕੇ ਯੂਜ਼ ਕਰਦੇ ਹੋ, ਤਾਂ ਤੁਹਾਨੂੰ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਵਗੈਰਾ, ਯੂਰਿਕ ਐਸਿਡ ਵਗੈਰਾ ਦੀ ਵੀ ਸਮੱਸਿਆ ਬਿਲਕੁਲ ਨਹੀਂ ਆਉਣ ਲੱਗੀ।
ਅੱਛਾ, ਜਿਹੜੇ ਬੰਦੇ ਹੈਗੇ ਨੇ ਖਾਸ ਕਰਕੇ ਅਸੀਂ ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਵਾਲ ਸਫੈਦ ਹੋ ਗਏ ਨੇ ਡਾਕਟਰ ਸਾਹਿਬ, ਔਰਤਾਂ ਦੇ ਵਾਸਤੇ ਤਾਂ ਠੀਕ ਹੈ, ਮੁਫੀਦ ਹੈ, ਮੈਮ ਨੇ ਦੱਸਿਆ ਹਰਮੀਤ ਜੀ ਨੇ, ਬੰਦਿਆਂ ਵਾਸਤੇ ਕਿਵੇਂ ਕੰਮ ਕਰਦੀ ਹੈ? ਬੰਦੇ ਦੀ ਸਕਿਨ ਚਮਕਾਊਗੀ, ਵਾਲ ਮਾੜੇ ਮੋਟੇ ਸੈੱਟ ਰੱਖੂਗੀ? ਕਿਉਂਕਿ 40 45 ਤੋਂ ਬਾਅਦ ਜਿਹੜੇ ਲਗਭਗ ਲਗਭਗ ਜਿਹੜੇ ਸਾਡੇ ਇਸ ਵੇਲੇ ਦੇ ਜਿਹੜੇ ਜਵਾਨ ਮੁੰਡੇ ਹੈਗੇ ਨੇ ਉਹ ਗੰਜੇ ਹੋ ਜਾਂਦੇ ਨੇ।
ਬਿਲਕੁਲ ਜੀ, ਉਹਨਾਂ ਵਾਸਤੇ ਮੈਂ ਸਿੰਪਲੀ ਦੱਸਦਾ, ਇਹ ਮਿੱਠੀ ਨਿੰਮ ਦੇ 15 ਤੋਂ 20 ਪੱਤੇ ਤੋੜਨੇ ਆ, ਉਹਨਾਂ ਨੂੰ ਤੁਸੀਂ ਘੋਟਣੇ ਨਾਲ ਘੋਟ ਕੇ ਇਹਦੇ 'ਚ ਕੋਈ 4 ਚਮਚੇ ਪਾਣੀ ਦੇ ਪਾਉਣੇ ਆ, ਤੇ ਫਿਰ ਇਹਦੇ ਵਿੱਚ ਤੁਸੀਂ ਹਲਦੀ ਦਾ ਅੱਧਾ ਕੁ ਜਿਹੜਾ ਚਮਚਾ ਉਹ ਪਾ ਕੇ ਤੇ ਨਾਰੀਅਲ ਦਾ ਤੇਲ ਲੈ ਲਓ, ਚਾਹੇ ਤੁਸੀਂ ਤਿਲਾਂ ਦਾ ਤੇਲ ਲੈ ਲਓ, ਉਹਨੂੰ ਕੜਾਹੀ 'ਚ ਉਬਾਲ ਲਓ ਚੰਗੀ ਤਰ੍ਹਾਂ। ਤੇ ਉਬਾਲਣ ਤੋਂ ਬਾਅਦ ਇਹ ਜਿਹੜਾ ਤੇਲ ਬਣ ਜਾਊਗਾ ਤੁਹਾਡੇ ਪਿਓਰ, ਇਹਨੂੰ ਛਾਣ ਲੈਣਾ। ਇਹਨੂੰ ਤੇਲ ਨੂੰ ਤੁਸੀਂ ਵਾਲਾਂ 'ਤੇ ਰੋਜ਼ ਯੂਜ਼ ਕਰਨਾ, ਤੇ ਨਹੀਂ ਤਾਂ ਸਿੰਪਲੀ ਤੁਸੀਂ ਇਹ 15 ਤੋਂ 20 ਪੱਤੇ ਜਿਹੜੇ ਨੇ ਇਹਨਾਂ ਦਾ ਕ੍ਰਸ਼ ਕਰ ਲਓ ਇਹਨਾਂ ਨੂੰ, ਤੇ ਇਹ ਸਿਰਫ ਸਿੱਧੇ ਹੀ ਆਪਣੇ ਵਾਲਾਂ ਦੇ ਅੰਦਰ ਅਪਲਾਈ ਕਰਕੇ, ਅਪਲਾਈ ਕਰਨ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਅਗਰ ਤੁਸੀਂ ਸਿਰ ਧੋ ਲੈਂਦੇ ਹੋ ਤਾਂ ਦੁਨੀਆ ਦਾ ਕੋਈ ਕੰਡੀਸ਼ਨਰ ਨਹੀਂ ਹੈ ਜਿਹੜਾ ਇਹਨੂੰ ਪੂਰਾ ਇਹਦੇ ਬਰਾਬਰ ਪਹੁੰਚ ਜਾਏਗਾ।
ਕੀ ਬਾਤ ਹੈ, ਕੀ ਬਾਤ ਹੈ।
ਉਸ ਤੋਂ ਬਾਅਦ ਚਮੜੀ ਦੇ ਰੋਗਾਂ ਤੇ ਇਹਦਾ ਫਾਇਦਾ ਹੈ।
ਮੰਨ ਲਓ ਚਮੜੀ ਦੇ ਰੋਗ ਨੇ ਜਿਹੜੇ, ਅਸੀਂ ਜਿਹੜੀ ਆ ਮੈਡੀਸਨ ਵੀ ਬਣਾਉਂਦੇ ਆ, ਉਹਦੇ ਤੋਂ ਵੀ ਵਧੀਆ ਰਿਜ਼ਲਟ ਕਈ ਵਾਰੀ ਇਹ ਸਾਨੂੰ ਦਿੱਤੇ ਨੇ ਇਸ ਨੇ। ਹਾਂ, ਮੈਡੀਸਨ ਬਣਾਈ ਦੀ ਹੈ, ਇਹ ਇਹੋ ਜਿਹੀਆਂ ਚੀਜ਼ਾਂ ਵਿੱਚ ਪਾ ਕੇ ਵੀ ਨਾਲ ਬਣਾਈ ਦੀ ਹੈ। ਤੁਸੀਂ ਇਹਦਾ ਕੀ ਯੂਜ਼ ਕਿਵੇਂ ਕਰਨਾ ਹੈ? ਤੁਸੀਂ ਇਸ ਪਾਣੀ ਨੂੰ ਪੱਤੇ ਤੋੜ ਲਓ, 50-100 ਪੱਤੇ ਤੋੜ ਲਓ, 2 ਕਿਲੋ ਪਾਣੀ 'ਚ ਉਬਾਲ ਲਓ। ਜਦੋਂ ਪਾਣੀ ਉਹ 10-20% ਉੱਡ ਜਾਏ, ਉਸ ਪਾਣੀ ਨੂੰ ਬਾਕੀ ਬਾਲਟੀ ਦੇ ਪਾਣੀ 'ਚ ਪਲਟ ਕੇ ਪਹਿਲੇ ਤੁਸੀਂ ਇਹਦੇ ਨਾਲ ਨਹਾ ਕੇ ਆਪਣਾ ਪਿੰਡਾ ਪੂੰਝ ਲਓ, ਤਾਂ ਉਹ ਤੁਹਾਡਾ ਜਿਹੜੇ ਵੀ ਫੋੜੇ ਫੁੰਸੀ, ਜਿਹੜੀਆਂ ਅੱਜ ਕੱਲ੍ਹ ਜਿਵੇਂ ਮੌਸਮ ਹੈਗਾ ਫੋੜੇ ਫੁੰਸੀ ਦਾ, ਸੋਰਾਇਸਿਸ ਹੈ, ਕਿੱਲ ਮੁਹਾਸੇ ਨੇ ਤੁਹਾਡੇ, ਇਹ ਸਾਰੇ ਇਸ ਚੀਜ਼ ਦੇ ਨਾਲ ਉੱਡ ਜਾਣਗੇ। ਈਵਨ ਕਿ ਤੁਹਾਡੇ ਦੰਦਾਂ ਦੇ ਵਿੱਚ ਦਰਦ ਹੈ, 10 ਤੋਂ 12 ਪੱਤੇ, 5 ਤੋਂ 7 ਪੱਤੇ ਲੈ ਲਓ, ਉਹ ਮੂੰਹ ਦੇ ਵਿੱਚ ਰੱਖ ਕੇ ਚਬਾ ਲਓ, ਨਹੀਂ ਤਾਂ ਪਾਣੀ ਪਾ ਕੇ ਉਬਾਲ ਲਓ। ਉਬਾਲਣ ਤੋਂ ਬਾਅਦ ਤੁਸੀਂ ਉਹਦੇ ਕੁੱਲੇ ਰੋਜ਼ ਕਰਨੇ ਸਟਾਰਟ ਕਰ ਦਿਓ, ਕੁਰਲੀਆਂ ਕਰਨੀਆਂ ਸਟਾਰਟ ਕਰ ਦਿਓ, ਤੇ ਤੁਹਾਡੇ ਦੰਦਾਂ ਦਾ ਦਰਦ ਵੀ ਜਿਹੜਾ ਉਹ ਜਾੜ ਦਾ ਦਰਦ ਹੈ, ਉਹ ਵੀ ਛੂ ਮੰਤਰ ਹੋ ਜਾਏਗਾ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਹੋਰ ਦੱਸ ਰਹੇ ਸੀ ਮੈਨੂੰ ਵੀ ਜਿਹੜੀ ਮਿੱਠੀ ਨਿੰਮ ਹੈਗੀ ਹੈ, ਜੇਕਰ ਅਸੀਂ ਮਿੱਠੀ ਨਿੰਮ ਇਸ ਤਰ੍ਹਾਂ ਦੀ ਚੀਜ਼ ਹੈ ਕਿ ਇੱਕੋ ਝਟਕੇ 'ਚ ਤੁਹਾਡੇ ਗੁਰਦਿਆਂ ਦੀ ਸਫਾਈ, ਤੁਹਾਡੇ ਗੁਰਦਿਆਂ 'ਚ ਜਿੰਨਾ ਮਰਜ਼ੀ ਪੁਰਾਣਾ ਗੰਦਮੰਦ ਜਮ੍ਹਾਂ ਹੋਇਆ ਹੋਵੇ, ਜੋ ਮਰਜ਼ੀ ਜਮ੍ਹਾਂ ਹੋਇਆ ਹੋਵੇ, ਇੱਕੋ ਝਟਕੇ 'ਚ ਬਾਹਰ ਕਰ ਸਕਦੀ ਹੈ।
ਬਿਲਕੁਲ, ਉਹਦੇ ਲਈ ਸਭ ਤੋਂ ਵਧੀਆ ਚੀਜ਼ ਕਿਸ ਤਰ੍ਹਾਂ ਤੁਸੀਂ ਬਣਾਉਣੀ ਹੈ, ਗੁਰਦਿਆਂ ਦੇ ਪੱਥਰੀ ਦਾ ਵੀ ਦਰਦ ਈਵਨ ਕਿ ਤੁਹਾਡੇ ਹੈਗਾ ਤਾਂ ਤੁਸੀਂ 20 ਪੱਤੇ, ਮਿਨੀਮਮ 20 ਪੱਤੇ ਗਿਣ ਕੇ ਉਹ ਤੁਸੀਂ 2 ਗਲਾਸ ਪਾਣੀ 'ਚ ਉਬਾਲਣੇ ਨੇ। ਉਹਦੇ 'ਚ ਤੁਸੀਂ ਧਨੀਏ ਦਾ ਜਿਹੜਾ ਪਾਊਡਰ ਹੈ ਉਹ 1 ਚਮਚ, ਅੱਧਾ ਕੁ ਚਮਚ ਉਹ ਪਾਉਣਾ ਹੈ। ਉਹਨੂੰ ਚੰਗੀ ਤਰ੍ਹਾਂ ਉਬਾਲਾ ਦੇਣ ਤੋਂ ਬਾਅਦ ਤੁਸੀਂ ਇਹ ਜਿਹੜਾ ਪਾਣੀ ਉਹ ਸਿਪ ਸਿਪ ਕਰਕੇ ਕਰੀਬ 2-2.5 ਘੰਟਿਆਂ ਦੇ ਵਿੱਚ ਇਹਨੂੰ ਖਤਮ ਕਰ ਲਓ। 2-2.5 ਘੰਟੇ ਵੀ ਤੁਹਾਡੀ ਦਰਦ ਨੂੰ ਗਾਇਬ ਹੋਣ ਲੱਗਣੇ। ਜਿਹੜਾ ਬਾਥਰੂਮ ਤੁਹਾਡਾ ਰੁਕ ਰੁਕ ਕੇ ਆਉਂਦਾ, ਤੁਪਕਾ ਤੁਪਕਾ ਕਰਕੇ ਆਉਂਦਾ, ਤੁਹਾਡੀ ਪ੍ਰੋਸਟੇਟ ਗਲੈਂਡ ਵਧੀ ਹੋਣ ਕਰਕੇ ਘੱਟ ਕਰਕੇ ਆਉਂਦਾ, ਤਾਂ ਇਹ ਮੇਰੇ ਖਿਆਲ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਐ ਪਿਸ਼ਾਬ ਧਾਰ ਬੰਨ ਕੇ ਆਊਗਾ ਜਿਵੇਂ ਪਿੱਛੋਂ ਕੋ ਮੋਟਰ ਲਾ ਛੱਡੀ ਹੁੰਦੀ ਹੈ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਅਹਿਮ ਮਸਲਾ ਹੈ, ਇਸ ਵੇਲੇ ਜਿਹੜੇ ਲੋਕ ਜਾਂ ਅਸੀਂ ਕਹਿ ਲਈਏ ਕਿ ਜਿਹੜੇ ਮੁੰਡੇ ਕੁੜੀਆਂ ਨਸ਼ੇ ਦੇ ਵਿੱਚ ਗਲਤਾਨ ਹੈਗੇ ਨੇ, ਉਹਦਾ ਫਾਇਦਾ ਹੋ ਸਕਦਾ ਹੈ ਇਹ ਮਿੱਠੀ ਨਿੰਮ ਨਾਲ, ਜਿਹੜੇ ਬਿਲਕੁਲ ਹੀ ਅਸੀਂ ਕਹਿ ਲਈਏ ਕਿ ਗਰਕ ਹੋ ਚੁੱਕੇ ਨੇ?
ਬਿਲਕੁਲ, ਇਹ ਬਹੁਤ ਹੀ ਤੁਸੀਂ ਸਹੀ ਵਿਸ਼ਾ ਸਵਾਲ ਲੈ ਲਿਆ। ਨਸ਼ੇ ਵਾਸਤੇ ਇਹਦਾ ਯੂਜ਼ ਕਿਵੇਂ ਕਰਨਾ ਹੈ? ਤੁਸੀਂ 100 ਪੱਤੇ, 100 ਪੱਤੇ 2 ਲੀਟਰ ਪਾਣੀ ਚੰਗੀ ਤਰ੍ਹਾਂ ਉਬਾਲਣੇ ਨੇ। 100 ਪੱਤਿਆਂ ਦਾ ਚੰਗਾ ਰਸ ਕੱਢ ਲੈਣਾ, ਯਾਨੀ ਕਿ ਉਹ ਕਿਲੋ ਰਹਿ ਜੇ, ਡੇਢ ਰਹਿ ਜੇ, ਠੀਕ ਹੈ। ਉਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਅਜਵਾਇਣ ਪਾ ਲੈਣੀ ਹੈ, 2 ਚਮਚੇ ਅਜਵਾਇਣ ਪਾ ਲੈਣੀ ਹੈ। ਚੰਗੀ ਤਰ੍ਹਾਂ ਉਬਾਲਾ ਦੇ ਕੇ ਉਹਨੂੰ ਲਿਆ ਠੰਡਾ ਕਰਕੇ ਕਿਸੇ ਬੋਤਲ 'ਚ ਭਰ ਲੈਣਾ ਤੇ ਰੋਜ਼ 2-2 ਚਮਚੇ ਕਰਕੇ ਦਿਨ 'ਚ 8-10 ਵਾਰੀ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਇਹਨਾਂ ਦੇ ਯੂਜ਼ ਕਰਨ ਦੇ ਨਾਲ ਹੌਲੀ ਹੌਲੀ ਨਸ਼ਿਆਂ ਤੋਂ ਜਿਹੜਾ ਛੁਟਕਾਰਾ ਮਿਲਦਾ ਜਾਏਗਾ। ਜਿਹੜੀਆਂ ਅਸੀਂ ਦਵਾਈਆਂ ਬਣਾਉਂਦੇ ਆ, ਉਹਨਾਂ ਦਾ ਵੀ ਸਹਾਰਾ ਤੁਸੀਂ ਲੈ ਸਕਦੇ ਹੋ। ਫਾਰਮੂਲੇ ਸਾਡੇ ਕੋਲ ਵੀ ਬਹੁਤ ਚੰਗੇ ਆ, ਬਹੁਤ ਸਾਰੀ ਦੁਨੀਆ ਇਹਨਾਂ ਨੂੰ ਯੂਜ਼ ਕਰਕੇ ਹੁਣ ਤੱਕ ਸਾਨੂੰ ਇਹ ਦੁਆਵਾਂ ਦੇ ਢੇਰ ਲਾਈ ਬੈਠੀ ਹੈ ਵੀ ਹਾਂ ਠੀਕ ਹੈ ਵੀ ਸਾਡੇ।
ਜੀ ਜੀ ਜੀ। ਅਸੀਂ ਡਾਕਟਰ ਸਾਹਿਬ ਤੁਹਾਡੇ ਵਾਲੇ ਨੁਸਖੇ ਫਾਰਮੂਲੇ ਦੀ ਵੀ ਗੱਲ ਕਰਾਂਗੇ। ਸਾਨੂੰ ਇਹ ਗੱਲ ਸਮਝਾਓ ਵੀ ਜਦੋਂ ਇਹ ਨੁਸਖੇ, ਇਹ ਫਾਰਮੂਲੇ ਅਸੀਂ ਇਸਤੇਮਾਲ ਕਰਦੇ ਹਾਂ ਤਾਂ ਜਿਹੜਾ ਮਾਈਗ੍ਰੇਨ ਇਸ ਵੇਲੇ ਸਭ ਤੋਂ ਵੱਧ ਜਿਹੜੀ ਸਾਡੇ ਸਮਾਜ ਨੂੰ ਦੈਂਤ ਵਾਂਗੂ ਚਿੰਬੜੀ ਹੋਈ ਚੀਜ਼ ਹੈਗੀ ਹੈ, ਉਹ ਹੈਗੀ ਹੈ ਕਿ ਸਾਡੇ ਸੁਭਾਅ ਚਿੜਚਿੜੇ ਹੋਏ ਪਏ ਨੇ, ਸਾਨੂੰ ਗੁੱਸਾ ਬੜਾ ਆਉਂਦਾ ਹੈ। ਇੱਥੇ ਤੱਕ ਕਿ ਹਾਲਾਤ ਇਹ ਹੋ ਗਏ ਨੇ ਕਿ ਬਹੁਤ ਸਾਰੇ ਲੋਕ ਨੇ ਮਾਈਗ੍ਰੇਨ ਦਾ ਇਸ ਹੱਦ ਤੱਕ ਸ਼ਿਕਾਰ ਹੋ ਗਏ ਨੇ ਕਿ ਉਹਨਾਂ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਕਿਸੇ ਦੇ ਸੱਜੇ ਪਾਸੇ, ਕਿਸੇ ਦੇ ਖੱਬੇ ਪਾਸੇ, ਕਿਸੇ ਦੇ ਗਰਦਨ ਦੇ ਵਿੱਚ ਮਤਲਬ ਇੰਨਾ ਜ਼ਿਆਦਾ ਦਰਦ ਹੈਗਾ। ਫਿਰ ਉਹਨਾਂ ਵਾਸਤੇ ਇਹ ਨੁਸਖਾ ਫਾਰਮੂਲਾ ਹੈ ਜਿਹੜਾ, ਉਹ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ?
ਮਾਈਗ੍ਰੇਨ ਇੱਕ ਇਹੋ ਜਿਹਾ ਰੋਗ ਹੈ ਜਿਹੜਾ ਤਾ ਉਮਰ ਹੀ ਲੋਕਾਂ ਦੇ ਨਾਲ ਚੱਲਦਾ ਰਹਿੰਦਾ।
ਜੀ।
ਤਾ ਉਮਰ ਦਾ ਮੇਰੇ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੂੰ 12-15 ਸਾਲ ਦੀ ਉਮਰ ਤੋਂ ਇਹ ਰੋਗ ਸ਼ੁਰੂ ਹੁੰਦਾ, ਜਿਵੇਂ ਜਦੋਂ ਉਹਨਾਂ ਦੇ ਸਰੀਰ ਦੇ ਵਿੱਚ ਚੇਂਜਿਸ ਆਉਂਦੇ ਨੇ, ਗਰਮੀ ਦੀ ਜਿਹੜੀ ਵਾਧ ਹੋਣ ਲੱਗਦੀ ਉਹਨਾਂ ਦੇ ਸਰੀਰ ਦੇ ਅੰਦਰ, ਤੇ ਲੇਡੀਜ਼ ਦੇ ਅੰਦਰ ਖਾਸ ਕਰਕੇ, ਕਿਉਂਕਿ ਉਹਨਾਂ ਦਾ ਖਾਣਾ ਪੀਣਾ ਜਿਹੜਾ ਉਹ ਹਮੇਸ਼ਾ ਹੀ ਡਿਸਟਰਬ ਰਹਿੰਦਾ। ਉਹ ਪਹਿਲੇ ਆਪਣੇ ਘਰਦਿਆਂ ਨੂੰ ਖਵਾ ਕੇ ਬਾਅਦ ਚ ਬਚਿਆ ਖੁਚਿਆ ਖਾਂਦੀ ਹੈ, ਜਿਹਦੇ ਨਾਲ ਇਹਦੇ ਵਾਤ, ਪਿੱਤ, ਕਫ ਜਿਹੜੇ ਨੇ ਉਹਨਾਂ ਦੇ ਵਿਗੜ ਜਾਂਦੇ ਆ, ਤੇ ਇਹ ਮਾਈਗ੍ਰੇਨ ਦੀ ਸਮੱਸਿਆ ਜਿਹੜੀ ਆਮ ਹੀ ਬਣੀ ਰਹਿੰਦੀ ਹੈ।
ਜੀ ਜੀ,
ਤੇ ਉਹਦੇ ਲਈ ਅਗਰ ਤੁਸੀਂ ਇਹਦਾ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਲੈਣਾ ਤੇ ਥੋੜ੍ਹੀ ਜਿਹੀ ਇਹਦੇ 'ਚ ਅਜਵਾਇਣ ਪਾਉਣੀ ਹੈ, ਕਿਉਂਕਿ ਉਹ ਪਿੱਤ ਨੂੰ, ਵਾਤ ਨੂੰ ਕੰਟਰੋਲ ਕਰੇਗੀ।
ਠੀਕ ਹੈ, ਠੀਕ ਹੈ,
ਤੇ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਜਿਹੜਾ ਹੈ ਉਹ ਜਿਵੇਂ ਕਾਲਾ ਲੂਣ ਹੁੰਦਾ, ਉਹ ਕਾਲਾ ਨਮਕ ਜਿਹੜਾ ਉਹ ਤੁਹਾਡੇ ਜਿਹੜਾ ਨਰਵਾਈਨ ਸਿਸਟਮ ਹੈ ਉਹਨੂੰ ਇੱਕ ਬੈਲੈਂਸ ਕਰਕੇ ਰੱਖਦੀ ਹੈ।
ਜੀ,
ਉਸ ਤੋਂ ਬਾਅਦ ਕੜੀ ਦੇ ਪੱਤੇ ਤੁਸੀਂ ਅੱਧਾ ਚਮਚ ਜਿਹੜਾ ਚੂਰਨ ਉਹ ਇਹਦੇ ਵਿੱਚ ਪਾ ਕੇ, ਤੇ ਤੁਸੀਂ ਇਹ 'ਚ ਜੇ ਸ਼ੂਗਰ ਨਹੀਂ ਹੈਗੀ ਤਾਂ ਸ਼ਹਿਦ ਯੂਜ਼ ਕਰ ਸਕਦੇ ਹੋ, ਤੇ ਨਹੀਂ ਤਾਂ ਇਹਨੂੰ ਸਿੰਪਲੀ ਪਾਣੀ ਦੇ ਨਾਲ ਲਓ।
ਠੀਕ ਹੈ,
ਸਵੇਰੇ ਉੱਠਦਿਆਂ ਖਾਲੀ ਪੇਟ ਲੈਣਾ, 1 ਘੰਟਾ ਫਿਰ ਤੁਸੀਂ ਕੁਛ ਨਹੀਂ ਖਾਣਾ।
ਠੀਕ ਹੈ।
ਮਾਈਗ੍ਰੇਨ ਦੀ ਸਮੱਸਿਆ ਤੁਹਾਡੀ ਮੇਰੇ ਖਿਆਲ 10 ਤੋਂ 12 ਦਿਨਾਂ ਦੇ ਅੰਦਰ ਅੰਦਰ ਹੱਲ ਹੋਣੀ ਸਟਾਰਟ ਇਹਦੇ ਨਾਲ।
ਮਤਲਬ ਇਹ ਮਿੱਠੀ ਨਿੰਮ ਖਤਮ ਕਰ ਦੇਗੀ।
ਬਿਲਕੁਲ, ਉਹ ਮਿੱਠੀ ਨਮਕ ਦੇ ਨਾਲ ਅਸੀਂ ਲੋਕਾਂ ਨੂੰ ਜਿਹੜੇ ਦੂਰੋਂ ਨੇ ਸਾਡੇ ਕੋਲ ਨਹੀਂ ਆ ਸਕਦੇ, ਉਹਨਾਂ ਨੂੰ ਜਾਂ ਤਾਂ ਅਸੀਂ ਦਵਾਈਆਂ ਪਹੁੰਚਾਉਣ ਦਾ ਕੰਮ ਕਰਦੇ ਹਾਂ ਜਾਂ ਫਿਰ ਇਹਦੇ ਛੋਟੇ-ਮੋਟੇ ਫਾਰਮੂਲੇ ਨਾਲ ਇਹਨਾਂ ਨੂੰ ਦੱਸਦੇ ਹਾਂ, ਉਹਦੇ ਨਾਲ ਉਹ ਵਧੀਆ ਫਾਇਦਾ ਲੈ ਜਾਂਦੇ ਨੇ ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੇ ਮੰਨ ਲਓ ਜਿਹੜੀਆਂ ਅਸੀਂ ਪ੍ਰੋਬਲਮਸ ਡਿਸਕਸ ਕੀਤੀਆਂ ਨੇ, ਚਾਹੇ ਉਹ ਸ਼ੂਗਰ ਹੋਵੇ, ਚਾਹੇ ਮਾਈਗ੍ਰੇਨ ਹੋਵੇ, ਚਾਹੇ ਦੰਦਾਂ ਦਾ ਦਰਦ ਹੋਵੇ, ਚਾਹੇ ਡਾਇਬੀਟੀਜ਼ ਹੋਵੇ, ਜਾਂ ਫਿਰ ਵਾਲਾਂ ਦਾ ਝੜਨਾ ਹੋਵੇ, ਸਕਿਨ ਪ੍ਰੋਬਲਮ ਹੋਵੇ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਇੰਨਾ ਜਾਂ ਤਾਂ ਟਾਈਮ ਨਹੀਂ ਹੈ ਜਾਂ ਉਹਨਾਂ ਦੀ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਗਈ, ਉਹ ਕਹਿੰਦੇ ਨੇ ਜੀ ਸਾਡੇ ਤਾਂ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਅਪਣਾ ਕੇ ਛੱਡ ਤੇ। ਫਰੂਕੀ ਸਾਹਿਬ, ਜਿਹੜੀ ਤੁਸੀਂ ਕਲਾਸਾਂ ਸਾਨੂੰ ਦੇ ਰਹੇ ਹੋ, ਅਸੀਂ ਤਾਂ ਪ੍ਰਿੰਸੀਪਲ ਰਿਟਾਇਰਡ ਹੋ ਗਏ ਇੱਥੋਂ।
ਉਹ ਸਮਝ ਗਿਆ। ਇਹ ਹੁੰਦਾ ਜੀ ਬਹੁਤ ਵਾਰੀ, ਕਿਉਂਕਿ ਹਰ ਬੰਦੇ ਦਾ ਸਰੀਰ ਜਿਹੜਾ ਨੇ ਸੇਮ ਨਹੀਂ ਹੁੰਦਾ। ਕਿਸੇ ਦੀ ਵਾਤ ਵਧੀਆ ਤਾਂ ਪਿੱਤ ਘਟੀ ਹੈ, ਕਿਸੇ ਦੀ ਪਿੱਤ ਵਧੀਆ ਤਾਂ ਵਾਤ ਘਟੀ ਹੈ, ਜਾਂ ਫਿਰ ਕਿਸੇ ਦਾ ਕਫ ਇੰਬੈਲੈਂਸ ਹੈਗਾ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਹੁਣ ਹਰ ਬੰਦੇ ਨੂੰ ਇੰਨੀ ਐਜੂਕੇਸ਼ਨ ਅੱਜ ਨਹੀਂ ਹੈਗੀ ਕਿ ਉਹ ਇਹਨਾਂ ਚੀਜ਼ਾਂ ਨੂੰ ਖੁਦ ਜਿਹੜਾ ਉਹ ਯੂਜ਼ ਕਰ ਸਕੇ।
ਸਟੱਡੀ ਕਰ ਸਕੇ, ਟਾਈਮ ਵੀ ਹੈ ਨਹੀਂ ਜੀ ਇੰਨਾ।
ਉਹਦੇ ਲਈ ਕੀ ਹੁੰਦਾ ਕਿ ਜਿਹੜੇ ਆਮ ਆਯੁਰਵੈਦਿਕ ਡਾਕਟਰ ਨੇ, ਜਿਹੜੇ BMS ਨੇ, ayurveda ਨੇ, ਉਹਨਾਂ ਕੋਲੋਂ ਤੁਸੀਂ ਟਾਈਮ ਟੂ ਟਾਈਮ ਜਿਹੜੀ ਵੀ ਸਲਾਹ ਲੈ ਸਕਦੇ ਹੋ। ਉਹਨਾਂ ਤੋਂ ਸਲਾਹ ਲੈ ਕੇ ਕੋਈ ਵੀ ਚੀਜ਼ ਜਿਹੜੀ ਬੜੇ ਤਰੀਕੇ ਦੇ ਨਾਲ ਯੂਜ਼ ਕਰੀ ਜਾ ਸਕਦੀ ਹੈ। ਫਿਰ ਉਹਨਾਂ ਦੇ ਕੋਲ ਦਵਾਈਆਂ ਵੀ ਹੁੰਦੀਆਂ ਨੇ, ਜਿਵੇਂ ਅਸੀਂ ਵੀ ਹਰ ਚੀਜ਼ ਦੇ ਉੱਪਰ ਆਪਣੀ ਦਵਾਈ ਲਗਭਗ ਸਾਡੇ ਕੋਲ ਤਿਆਰ ਹੀ ਹੁੰਦੀ ਹੈ। ਕੋਈ
ਮਤਲਬ ਪਹਿਲਾਂ ਆਪਾਂ ਜੇਕਰ ਗੱਲ ਕਰ ਲਈਏ ਸ਼ੂਗਰ ਵਾਸਤੇ, ਕੋਈ ਗੱਲ ਕਰ ਲਈਏ, ਕੋਈ ਸ਼ੂਗਰ ਦਾ ਤੁਹਾਡੇ ਕੋਲ ਨੁਸਖਾ ਫਾਰਮੂਲਾ ਬਣਾ ਕੇ ਰੱਖਿਆ ਹੋਇਆ?
ਹਾਂ, ਬਿਲਕੁਲ, ਸ਼ੂਗਰ ਦਾ ਜਿਹੜਾ ਫਾਰਮੂਲਾ ਸਾਡੇ ਕੋਲ ਬਹੁਤ ਸ਼ਾਨਦਾਰ ਹੈ ਔਰ ਬੜੀ ਸਫਲਤਾ ਦੇ ਨਾਲ, ਬਹੁਤ ਸਕਸੈਸਫੁਲੀ ਤਰੀਕੇ ਦੇ ਨਾਲ ਇਹ ਚੱਲ ਰਿਹਾ ਸਾਡਾ ਫਾਰਮੂਲੇਸ਼ਨ। ਇਹਨੂੰ ਅਸੀਂ, ਮੈਂ ਤੁਹਾਨੂੰ ਕੀ ਦੱਸਾਂ, ਲਗਭਗ ਜ਼ਿਆਦਾ ਨਹੀਂ ਤਾਂ ਲੱਖ ਪਲੱਸ ਲੋਕਾਂ ਦੇ ਉੱਤੇ ਅਜਮਾ ਚੁੱਕੇ ਆ ਇਹਨਾਂ ਨੂੰ। ਇਹਨਾਂ ਨੇ ਬਹੁਤ ਅੱਛੇ ਰਿਜ਼ਲਟ ਦਿੱਤੇ ਨੇ। ਕੋਈ ਵੀ ਅਜਿਹਾ ਪੇਸ਼ੈਂਟ ਨਹੀਂ ਜਿਹਨੇ ਇਹ ਕਿਹਾ ਹੋਵੇ ਆ ਕੇ ਕਿ ਮੇਰੀ ਸ਼ੂਗਰ ਠੀਕ ਨਹੀਂ। ਹਫਤੇ 'ਚ, 15 ਦਿਨ 'ਚ, ਮਹੀਨੇ 'ਚ ਵੀ ਇਹ ਰਿਜ਼ਲਟ ਜਿਹੜੀ ਹੈ ਉਹ ਇੰਨਾ ਸ਼ਾਨਦਾਰ ਕਰਦੀ ਹੈ। ਉਹਦੀ ਕੋਈ ਕਮਜ਼ੋਰੀ ਹੈ ਸ਼ੂਗਰ ਤੋਂ ਰਿਲੇਟਡ, ਪੈਰਾਂ 'ਚ ਸੁੰਨਾਪਨ ਆ ਗਿਆ ਜਾਂ ਉਹਨਾਂ ਦੇ ਹੱਥਾਂ ਦੇ ਵਿੱਚ ਸੂਈਆਂ ਜਿਹੀਆਂ ਚੁਭਣ ਲੱਗ ਗਈਆਂ ਜਾਂ ਇਨਸੂਲਿਨ ਤੱਕ ਵੀ ਕਿਉਂ ਨਹੀਂ ਲੱਗਣ ਲੱਗ ਗਿਆ ਭਾਵੇਂ, ਉਹ ਇਨਸੂਲਿਨ ਤੱਕ ਨੂੰ ਵੀ ਇਹ ਛੁਡਵਾ ਕੇ ਜਿਹੜਾ ਉਹ ਇਨਸੂਲਿਨ ਵੀ ਛੁਡਵਾ ਕੇ ਉਹਨੂੰ ਆਮ ਨਾਰਮਲ ਲਾਈਫ ਦੇ ਵਿੱਚ ਲੈ ਆਉਂਦੀ ਆ।
ਅੱਛਾ, ਤੇ ਜੇਕਰ ਅਸੀਂ ਗੱਲ ਕਰੀਏ ਸਕਿਨ ਦੀ ਗੱਲ ਕਰ ਲਈਏ, ਨਸ਼ਿਆਂ ਦੇ ਮਾਮਲੇ 'ਚ ਗੱਲ ਕਰੀਏ, ਤਾਂ ਉਹਦਾ ਕੀ ਹੱਲ ਤੁਸੀਂ ਰੱਖਿਆ ਹੋਇਆ? ਜਿਨ੍ਹਾਂ ਕੋਲੇ ਕੌੜੀ ਨਿੰਮ ਜਿਨ੍ਹਾਂ ਦੇ ਆਲੇ ਦੁਆਲੇ ਨਹੀਂ ਲੰਘੀ ਹੋਈ, ਹੱਕ ਤਾਂ ਉਹਨਾਂ ਦਾ ਵੀ ਹੈ ਨਾ ਜੀ?
ਨਹੀਂ, ਬਿਲਕੁਲ। ਦੇਖੋ, ਸਕਿਨ ਵਾਸਤੇ ਵੀ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ, ਸਕਿਨ ਨੂੰ ਗਲੋ ਕਰਨਾ, ਸਕਿਨ ਦੇ ਉੱਤੇ ਛਾਈਆਂ ਆ ਗਈਆਂ, ਸਕਿਨ ਦੇ ਉੱਤੇ ਤੁਹਾਡੇ ਅੱਖਾਂ ਦੇ ਕਾਲੇ ਘੇਰੇ ਆ ਗਏ ਜਾਂ ਕੁਝ ਹੋਰ ਵੀ ਸਮੱਸਿਆਵਾਂ, ਕਿੱਲ ਮੁਹਾਸੇ ਹੋ ਜਾਂਦੇ ਨੇ ਬਚਪਨੇ ਦੇ ਅੰਦਰ, ਉਹਨਾਂ ਸਾਰੀਆਂ ਚੀਜ਼ਾਂ ਨੂੰ ਹੱਲ ਕਰਨ ਦੇ ਲਈ ਅਸੀਂ ਇਹ ਸਕਿਨ ਐਕਸ ਕਰਕੇ ਇਹ ਜਿਹੜਾ ਫਾਰਮੂਲੇਸ਼ਨ ਤਿਆਰ ਕਰੀ ਹੋਈ ਹੈ।
ਮਤਲਬ ਇਦਾਂ ਦੀ ਪਲਾਂਟਸ ਹੁੰਦੇ ਨੇ ਜੀ ਕੋਈ? ਮਤਲਬ ਇਹ ਤਾਂ ਨਹੀਂ ਹੈਗਾ ਵੀ ਕੋਈ ਇਹਦੇ 'ਚ ਸਟੀਰੋਇਡ ਪਾ ਤੇ ਇੱਕ ਵਾਰ 'ਚ ਹੀ ਚਮਕਾ ਮਾਰਨ ਲੱਗ ਗਿਆ ਤੇ 3-4 ਦਿਨਾਂ ਬਾਅਦ ਫੇਰ ਉਹੀ ਮੇਕਅਪ ਉਤਾਰਨ ਤੋਂ ਬਾਅਦ ਬੰਦਾ ਨਾ ਪਛਾਣਿਆ ਜਾਵੇ ਜਾਂ ਕੁੜੀ ਨਾ ਪਛਾਣੀ ਜਾਂਦੀ ਹੋਵੇ?
ਨਹੀਂ, ਅਸੀਂ ਪਿਓਰਲੀ ਪ੍ਰੈਕਟਿਸ ਸਾਡੀ ayurveda ਦੀ ਹੈ, ਕੋਈ ਅੱਜ ਦੀ ਪ੍ਰੈਕਟਿਸ ਨਹੀਂ ਹੈਗੀ ਵੀ ਸਾਡੇ ਕੋਲ ਫਾਰਮੂਲਿਆਂ ਦੀ ਘਾਟ ਨਹੀਂ ਹੈਗੀ। 200 250 ਤੋਂ ਪਲੱਸ ਸਾਡੇ ਕੋਲ ਬੁੱਕਸ ਨੇ ਜਿਹੜੀਆਂ ਲਗਾਤਾਰ ਰੀਡਿੰਗ ਕਰ ਕਰਕੇ ਅਸੀਂ ਉਹਨਾਂ ਦੇ ਵਿੱਚ ਤੇ ਤੀਜੀ ਪੀੜ੍ਹੀ ਸਾਡੀ ਚੱਲ ਰਹੀ ਹੈ। ਸਾਨੂੰ ਕਿਸੇ ਦੀ ਮੁਥਾਜੀ ਨਹੀਂ ਹੈਗੀ, ਕਿਸੇ ਹੋਰ ਪੈਥੀ ਨੂੰ ਛੇੜਨ ਦਾ ਸਾਨੂੰ ਕੋਈ ਲੋੜ ਨਹੀਂ। ਬਹੁਤ ਵਧੀਆ ਸਾਡੇ ਕੋਲ ਜਿਹੜੇ 18 20 ਤਰ੍ਹਾਂ ਦੇ ਫਾਰਮੂਲੇਸ਼ਨ ਹੈਗੀਆਂ ਨੇ, ਅਸੀਂ ਉਹਨਾਂ ਦੇ ਵਿੱਚ ਹੀ ਆਪਣੀ ਪ੍ਰੈਕਟਿਸ ਕਰਦੇ ਹਾਂ।
ਪੇਟ ਵਾਸਤੇ ਕੁਝ ਹੈ ਜੀ?
ਸਕਿਨ, ਹਾਂ, ਪੇਟ ਦੇ ਵਿੱਚ ਕੀ ਹੈਗਾ ਕਿ ਦੱਸੋ, ਜਦੋਂ ਤੁਹਾਡੀ ਡਾਈਜੈਸ਼ਨ ਤੋਂ ਸੰਬੰਧਿਤ ਪਚਨ ਜਿਹੜਾ ਨਹੀਂ ਹੁੰਦਾ ਪੂਰਾ, ਖਾਣਾ ਪੀਣਾ ਜਿਹੜਾ ਹਜਮ ਨਹੀਂ ਹੁੰਦਾ, ਪੇਟ ਭਾਰਾ ਰਹਿਣ ਲੱਗਿਆ, ਗੈਸ ਹੋ ਗਈ, ਅਫਾਰਾ ਹੋ ਗਿਆ, ਬਲੋਟਿੰਗ ਹੋ ਗਈ, ਉਸ ਤੋਂ ਬਾਅਦ ਜਿਹੜਾ ਗਲੇ ਨੂੰ ਆਉਂਦਾ ਖਾਣਾ ਜਿਹੜਾ ਬੈਕ ਮਾਰਦਾ, ਐਸੋਫੇਗਸ ਸਾਡੀ ਨਲੀ ਹੈ ਜਿਹੜੀ, ਉਹਦੇ ਵਿੱਚੋਂ ਸਬੂਤੇ ਟੁਕੜੇ ਤੁਹਾਡੇ ਵਾਪਸ ਆਉਂਦੇ ਆ, ਤੁਹਾਨੂੰ ਵੋਮਿਟ ਆਉਣ ਦੀ ਸੈਂਸੇਸ਼ਨ ਹੋ ਜਾਂਦੀ ਹੈ, ਗੈਸ ਬਹੁਤ ਬਣਦੀ, ਤੁਹਾਡੇ ਜਿਹੜੇ ਨੇ ਥੱਲੋਂ ਦੀ ਜਿਹੜੀ ਹਵਾ ਸਰਦੀ ਜਿਹਨੂੰ ਪੱਦ ਕਹਿੰਦੇ ਆਪਾਂ, ਬਹੁਤ ਹੀ ਗੰਦੇ ਤਰ੍ਹਾਂ ਦੇ ਆਉਂਦੇ ਆ, ਨਾਲ ਕਿਸੇ ਦੇ ਖੜਨ ਨੂੰ ਜੀ ਨਹੀਂ ਕਰਦਾ, ਇੰਨੀ ਇੰਨੀ ਬਦਬੂ ਮਾਰਨ ਵਾਲੇ ਲੋਕਾਂ ਨੂੰ ਅਸੀਂ ਆਹ ਡਾਈਜੋਮੈਕਸ ਕਰਕੇ ਇੱਕ ਜਿਹੜਾ ਫਾਰਮੂਲੇਸ਼ਨ ਬਣਾਈ ਹੋਈ ਹੈ, ਇਹਦਾ ਯੂਜ਼ ਕਰਵਾਉਂਦੇ ਆ। ਥੋੜੇ ਕੁ ਦਿਨਾਂ ਦੇ ਅੰਦਰ ਅੰਦਰ ਹੀ ਬੰਦਾ ਜਿਹੜਾ ਰੋਂਦਾ ਰੋਂਦਾ ਆਉਂਦਾ ਤੇ ਹੱਸਦਾ ਹੱਸਦਾ ਜਾਂਦਾ।
ਜੀ, ਚਲੋ ਅੱਛਾ, ਫਿਰ ਆਖਿਰ ਦੇ ਵਿੱਚ ਇੱਕ ਹੋਰ ਬੜਾ ਅਹਿਮ ਸਵਾਲ, ਅਸੀਂ ਆਖਿਰ ਦੇ ਵਿੱਚ ਗੱਲ ਕੀਤੀ ਸੀ ਨਸ਼ੇ ਛਡਾਉਣ ਬਾਬਤ, ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਮਿੱਠੀ ਨਿੰਮ ਹੈਗੀ ਹੈ ਨਸ਼ੇ ਛਡਾਉਣ 'ਚ ਵੀ ਬੜਾ ਵੱਡਾ ਰੋਲ ਅਦਾ ਕਰਦੀ ਹੈ, ਤੇ ਫਿਰ ਉਸ ਤਰ੍ਹਾਂ ਦਾ ਕੋਈ ਨੁਸਖਾ ਫਾਰਮੂਲਾ ਤਿਆਰ ਕੀਤਾ ਤੁਸੀਂ?
ਬਿਲਕੁਲ ਸਰ, ਨਸ਼ੇ ਦੇ ਵਾਸਤੇ ਆਪਾਂ ਇੱਕ ਦੋ ਪਹਿਲੇ ਵੀ ਵੀਡੀਓ ਪਾਏ ਨੇ, ਐਂਟੀਡੋਟ ਕਰਕੇ ਸਾਡੀ ਜਿਹੜੀ ਫਾਰਮੂਲੇਸ਼ਨ ਬਣੀ ਹੋਈ ਹੈ। ਇਹ ਅਫੀਮ, ਭੁੱਕੀ, ਦਾਰੂ, ਜਰਦਾ, ਬੀੜੀ।
ਬਹੁਤ ਲੋਕ ਤਾਂ ਜੀ ਦਾਰੂ ਨੂੰ ਤਾਂ ਨਸ਼ੇ ਨਹੀਂ ਮੰਨਦੇ ਅੱਜ ਕੱਲ੍ਹ।
ਬਹੁਤ ਦੁਨੀਆ ਹੈਗੀ ਨਹੀਂ ਮੰਨਦੇ ਉਹ ਤਾਂ ਇਹੋ ਜਿਹੇ ਵੀ ਲੋਕ ਆਉਂਦੇ ਨੇ ਫਰੂਕੀ ਸਾਹਿਬ, ਤੁਸੀਂ ਹੈਰਾਨ ਮੰਨੋਗੇ, ਕਹਿਣਗੇ ਜੀ ਅਸੀਂ ਚਿੱਟਾ ਲਾਉਂਦੇ, ਚਿੱਟੇ ਤੋਂ ਇਲਾਵਾ ਕੋਈ ਸਾਡੇ ਨਸ਼ਾ ਨਹੀਂ ਹੈਗਾ। ਹੁਣ ਬੰਦਾ ਪੁੱਛੇ ਵੀ ਚਿੱਟਾ ਹੀ ਜਿਹਨੂੰ ਲੱਗ ਗਿਆ, ਉਸ ਤੋਂ ਬਾਅਦ ਨਸ਼ਾ ਰਹਿ ਕਿਹੜਾ ਗਿਆ ਵੀ ਜਿਹੜਾ ਤੁਸੀਂ ਨਹੀਂ ਕੀਤਾ? ਉਹ ਚਿੱਟਾ ਤਾਂ ਹਰ ਚੀਜ਼ ਤੋਂ ਉੱਪਰੋਂ ਦੀ ਹੋ ਗਿਆ ਨਾ, ਜਿਵੇਂ ਹਾਥੀ ਦਾ ਪੈਰ ਕਹਿੰਦੇ ਨੇ ਵੀ ਸਭ ਤੋਂ ਵੱਡਾ, ਉਹ ਸਾਰੇ ਛੋਟੇ ਖੁਰ ਹੁੰਦੇ ਨੇ ਉਹ ਤੋਂ। ਮਤਲਬ ਤੁਸੀਂ ਚਿੱਟਾ ਖਾ ਰਹੇ ਹੋ, ਕੋਈ ਮਤਲਬ ਮਜ਼ਾਕ ਦੀ ਗੱਲ ਨਹੀਂ ਹੈਗੀ ਇਹ ਕਿ ਛੋਟਾ ਜਿਹਾ ਤੁਸੀਂ। ਅੱਛਾ, ਭੁੱਕੀ, ਅਫੀਮ, ਸਮੈਕ, ਹੈਰੋਇਨ, ਕੋਈ ਵੀ ਤੁਹਾਡੇ LSD ਦੀਆਂ ਗੋਲੀਆਂ ਜਾਂ ਜਿਹੜੀ ਜਿੱਭ ਤੇ ਥੱਲੇ ਰੱਖਣ ਵਾਲੀ ਗੋਲੀ ਅੱਜ ਕੱਲ੍ਹ ਬੜੀ ਚੱਲੀ ਹੋਈ ਹੈ, ਚਿੱਟੇ ਦਾ ਅਲਟਰਨੇਟ ਕੱਢਤਾ, ਇਹ ਸਰਕਾਰ ਹੀ ਦੇਣ ਲੱਗ ਪਈ ਹੈ, ਤੇ ਉਹ ਲੋਕ ਜਿਹੜੇ ਨੇ ਉਹਦੇ ਵਿੱਚ ਹੀ ਫਸਦੇ ਚਲੇ ਜਾਣੇ ਨੇ, ਜਦੋਂ ਕਿ ਚਿੱਟੇ ਤੋਂ ਵੀ ਜ਼ਿਆਦਾ ਸਾਡੀ ਬੋਡੀ ਦਾ ਨੁਕਸਾਨ ਕਰਦੀ।
ਹਾਂਜੀ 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 ਹਾਂਜੀ। ਜੀ ਜੀ।
ਉਹਨੂੰ ਸੈੱਟ ਕਰਨ ਦੇ ਲਈ ਐਂਟੀਡੋਟ ਕਰਕੇ ਸਾਡੇ ਕੋਲ ਪਾਊਡਰ, ਕੈਪਸੂਲ ਔਰ ਟੈਬਲੇਟ, ਇਹ ਤਿੰਨ ਤਰ੍ਹਾਂ ਦਾ ਯੋਗ ਹੈ। ਇਹ ਵੀ ਸਾਡਾ ਬਹੁਤ ਹੀ ਬ੍ਰਾਂਡ ਪ੍ਰੋਡਕਟ ਹੈ, ਜਿਹਨੂੰ ਵੀ ਦਿੱਤਾ ਅੱਜ ਤੱਕ ਉਹ ਬੰਦੇ ਨੇ ਦੁਬਾਰਾ ਨਸ਼ੇ ਵੱਲ ਮੂੰਹ ਨਹੀਂ ਅੱਜ ਤੱਕ ਕੀਤਾ। ਨਾ ਕੋਈ ਗੋਲੀ ਖਾਣੀ ਕਿਸੇ ਨੂੰ ਹੁਣ ਜੋ ਲੋੜ ਪੈਂਦੀ ਗੋਲੀ ਖਾਣ ਦੀ, ਨਾ ਕੋਈ ਨਾਲ ਇਹਦੇ ਪੇਨ ਕਿਲਰ ਲੈਣ ਦੀ ਲੋੜ ਪੈਂਦੀ ਹੈ, ਤੇ ਨਾ ਹੀ ਇਹਦੇ ਨਾਲ ਕੋਈ ਤੋੜ ਹੈ, ਨਾ ਤਕਲੀਫ ਹੈ, ਨਾ ਉਹਦੇ ਲੱਤਾਂ 'ਚ ਦਰਦ ਹੈ, ਨਾ ਉਹਦੇ ਕ੍ਰੈਂਪਸ ਉੱਠਦੇ ਹੈ, ਨਾ ਉਹਨੂੰ ਨਿੱਛਾਂ ਆਉਂਦੀਆਂ, ਛਿੱਕਾਂ ਜਿਹੜੀਆਂ ਨੇ, ਤੇ ਨਾ ਹੀ ਨੱਕ 'ਚੋਂ ਪਾਣੀ ਹੈ, ਨਾ ਦਸਤ ਹੈ, ਨਾ ਕਬਜ਼ ਹੈ। ਤੇ ਜੇ ਨਸ਼ੇ ਵੱਲ ਭੱਜਣ ਨੂੰ ਜਿਹੜਾ ਇੱਕੋਦਮ ਭੱਜੂ ਭੱਜੂ ਬੰਦਾ ਕਰਦਾ, ਉਹਦੇ ਨਾਲ ਵੀ ਉਹਦੇ ਵੀ ਟਿਕਾ ਆ ਜਾਂਦਾ।
ਕੀ ਬਾਤ ਹੈ।
ਇੰਨੀਆਂ ਚੀਜ਼ਾਂ ਦੇ ਉੱਪਰ ਇਹ ਕਾਮਯਾਬ ਕੱਲੀ ਸਾਡੀ ਇਹ ਜਿਹੜੀ ਹੈਗੀ ਹੈ ਫਾਰਮੂਲੇਸ਼ਨ ਹੈਗੀ ਹੈ। ਤੇ ਇਹ ਤੁਸੀਂ ਕਦੋਂ ਵੀ ਕਿੱਥੋਂ ਮੰਗਵਾ ਕੇ ਵੀ ਸਕਦੇ ਹੋ ਸਾਡੇ ਕੋਲੋਂ, ਤੇ ਜਾਂ ਇੱਥੋਂ ਸਾਡੇ ਕਲੀਨਿਕ ਕੋਲੋਂ ਆ ਕੇ ਮੋਹਾਲੀ ਮਿਲ ਵੀ ਸਕਦੇ ਹੋ ਸਾਨੂੰ।
ਜੀ ਜੀ ਜੀ। ਚਲੋ ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਔਰਤਾਂ ਵਾਲੇ ਮਾਮਲੇ 'ਚ ਅਸੀਂ ਜੇਕਰ ਗੱਲ ਕਰ ਲਈਏ ਤਾਂ ਸਾਡੇ ਨਾਲ ਸੀਨੀਅਰ ਨਰਸਿੰਗ ਆਫੀਸਰ ਨੇ ਹਰਮੀਤ ਜੀ। ਹਰਮੀਤ ਜੀ, ਫਿਰ ਤੁਹਾਡੇ ਨੁਸਖੇ ਫਾਰਮੂਲੇ ਜਿਨ੍ਹਾਂ ਕੋਲ ਇਹ ਮਿੱਠੀ ਨਿੰਮ ਅਵੇਲੇਬਲ ਨਹੀਂ ਹੈਗੀ, ਉਹ ਕੀ ਕਰਨ ਜੀ?
ਸਰ, ਜਿਵੇਂ ਮੈਂ ਛੋਟਾ ਜਿਹਾ ਫਾਰਮੂਲਾ ਪਹਿਲਾਂ ਵੀ ਦੱਸਿਆ ਸੀਗਾ, ਉਹ ਫਾਰਮੂਲਾ ਤਾਂ ਅਸੀਂ ਇਸ ਦੇ ਵਿੱਚ ਇਹ ਆਪਣਾ ਹੇਅਰ ਆਇਲ ਔਰ ਹੇਅਰ ਸ਼ੈਂਪੂ, ਇਹ ਦੋਨੋਂ ਔਰ ਇਨਕਲੂਡਿੰਗ ਮਾਸਕ ਸਰ, ਇਹ ਤਿੰਨਾਂ ਦਾ ਪੈਕ ਜਿਹਨੇ ਲੈ ਲਿਆ।
ਕੀ ਜੀ ਮਾਸਕ?
ਇਹ ਸਰ ਮਾਸਕ।
ਉਹ ਮਾਸਕ ਕੀ ਜੀ?
ਤੁਹਾਨੂੰ ਪਤਾ ਹੈ ਸਰ, ਅੱਜ ਦੇ ਟਾਈਮ ਤੇ ਕੈਰਾਟਿਨ ਸਮੂਥਨਿੰਗ ਕਰਾਉਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਕਿ ਵਾਲ ਸਟ੍ਰੇਟ ਲੱਗਦੇ ਹੈਗੇ ਆ। ਤੇ ਸਰ ਇਹ ਤਿੰਨੋਂ ਚੀਜ਼ਾਂ ਜਿਸਨੇ ਵਰਤ ਲਈਆਂ, ਉਹਨੂੰ ਪਾਰਲਰ ਦੇ 10,000 ਦੇਣ ਦੀ ਜ਼ਰੂਰਤ ਨਹੀਂ ਹੈਗੀ। ਉਹ ਵਿਦਇਨ ਅ ਮੰਥ ਤਾਂ ਬਹੁਤ ਦੂਰ ਦੀ ਗੱਲ ਰਹੇਗੀ, ਵਿਦਇਨ 15 ਡੇਜ਼ ਕਹਿ ਦਿੰਦੇ ਕਿ ਇਹ ਮਾਸਕ ਯੂਜ਼ ਕਰਨਾ, ਉਹਨਾਂ ਦੇ ਵਾਲਾਂ ਨੂੰ ਸਮੂਥਨਿੰਗ ਦੀ ਜ਼ਰੂਰਤ ਨਹੀਂ ਪੈਂਦੀ।
ਯੂਜ਼ ਕਿਵੇਂ ਕਰਨਾ ਹੁੰਦਾ ਜੀ ਇਹ?
ਸਰ, ਇਹ ਜਿਸ ਤਰ੍ਹਾਂ ਆਇਲ ਸ਼ੈਂਪੂ ਤਾਂ ਯੂਜ਼ ਹੁੰਦਾ ਹੀ ਆ।
ਠੀਕ ਹੈ, ਇਹ ਵੀ ਨੈਚੁਰਲ ਨੇ ਜੀ ਸਾਰੇ?
ਹਾਂ ਬਿਲਕੁਲ ਸਰ, ਇਹ ਜਿਵੇਂ ਇਹ ਸਭ ਨੈਚੁਰਲ ਫਾਰਮੂਲਾ ਦੇ ਨਾਲ ਬਣਿਆ ਸਰ। ਇਹ ਆਇਲ ਹੋ ਗਿਆ ਔਰ ਇਹ ਆਪਣਾ ਸ਼ੈਂਪੂ ਹੋ ਗਿਆ। ਇਹਦੇ ਚ ਨੈਚੁਰਲ ਫਾਰਮੂਲਾ ਸਾਰੇ ਯੂਜ਼ ਕੀਤੇ ਹੋਏ ਆ ਸਰ।
ਜੀ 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 ਜੀ।
ਇਹਦੇ 'ਚ ਕੋਈ ਵੀ ਕੈਮੀਕਲਸ ਵਗੈਰਾ ਵਾਲੀ ਕੋਈ ਚੀਜ਼ ਨਹੀਂ ਹੈਗੀ ਸਰ। ਜਿਸ ਤਰ੍ਹਾਂ ਹੀ ਉਹਨਾਂ ਨੇ ਸ਼ੈਂਪੂ ਕੀਤਾ, ਬੈਟਰ ਇਹੀ ਰਹਿੰਦਾ ਕਿ ਪਹਿਲਾਂ ਆਇਲ ਲਗਾ ਲੈਣ, ਆਇਲ ਲਗਾ ਕੇ ਉਸਨੂੰ ਵਨ ਡੇ ਓਵਰਨਾਈਟ ਰੱਖ ਲੈਣ ਸਰ। ਉਸ ਤੋਂ ਬਾਅਦ ਸ਼ੈਂਪੂ ਕੀਤਾ ਔਰ ਸ਼ੈਂਪੂ ਕਰਨ ਬਾਅਦ ਉਹਨਾਂ ਨੇ ਇਹ ਮਾਸਕ ਹੇਅਰਸ ਤੇ ਲਗਾ ਕੇ, ਗਿੱਲੇ ਵਾਲਾਂ ਤੇ ਮਾਸਕ ਲਗਾ ਕੇ 10 ਮਿੰਟ ਲਈ ਇਸ ਨੂੰ ਉੱਦਾਂ ਹੀ ਲੇਵ ਕਰਨਾ ਹੈਗਾ, ਉੱਦਾਂ ਹੀ ਛੱਡ ਦੇਣਾ ਔਰ 10-15 ਮਿੰਟ ਬਾਅਦ ਫਿਰ ਅਗੇਨ ਹੇਅਰ ਵਾਸ਼ ਕਰ ਲੈਣੇ ਹੈਗੇ ਆ ਸਰ। ਇਹ ਮਾਸਕ ਦਾ ਜ਼ਬਰਦਸਤ ਰਿਜ਼ਲਟ ਆਣਾ।
ਕੀ ਕੀ ਹੋਊਗਾ ਜੀ?
ਸਰ, ਉਹਨਾਂ ਨੇ ਦੱਸਿਆ ਕਿ ਹੇਅਰ ਆਇਲ ਔਰ ਸ਼ੈਂਪੂ ਯੂਜ਼ ਕਰਨ ਨਾਲ ਹੇਅਰ ਫਾਲ ਤਾਂ ਰੁਕ ਹੀ ਜਾਣਾ, ਤੇ ਇਨਕਲੂਡਿੰਗ ਜਿਵੇਂ ਅਸੀਂ ਗੱਲ ਕੀਤੀ ਸੀ ਕਿ ਉਮਰ ਤੋਂ ਪਹਿਲਾਂ ਬਾਲ ਚਿੱਟੇ ਹੋ ਜਾਂਦੇ ਹੈਗੇ ਆ, ਉਮਰ ਤੋਂ ਪਹਿਲਾਂ ਬਾਲ ਵੀ ਨਹੀਂ ਚਿੱਟੇ ਹੋਣੇ ਹੈਗੇ। ਤੇ ਨਾਲੋਂ ਨਾਲ ਸਰ ਇਹ ਮਾਸਕ ਨੇ ਉਹਨਾਂ ਨੇ ਹੇਅਰਸ ਨੂੰ ਰੂਟਸ ਤੋਂ ਉਹਨਾਂ ਨੂੰ ਮਤਲਬ ਡਾਈਟ ਦੇਣੀ ਹੈਗੀ ਹੈ, ਤੇ ਹੇਅਰ ਦੀ ਜਿਹੜੀ ਗਰੋਥ ਹੈ ਉਹ time by time within a month sir, ਹੋ ਜ਼ਿਆਦਾ ਨਾ ਕਹੀਏ ਤਾਂ ਇਹ ਇੱਕ ਇੱਕ ਫਿੰਗਰ, ਮਤਲਬ ਆਪਣੀ ਇੱਕ ਉਂਗਲ ਲਈਏ 5 ਇੰਚ, ਇੰਨਾ ਹੇਅਰ ਵਿਦਇਨ ਅ ਮੰਥ ਵੀ ਗਰੋ ਕਰ ਜਾਂਦੇ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਜਿਹੜਾ ਅਸੀਂ ਮਿੱਠੀ ਨਿੰਮ ਦਿਖਾਈ ਹੈਗੀ ਹੈ, ਇਹ ਮਿੱਠੀ ਨਿੰਮ ਦਾ ਕੋਈ ਹੋਰ ਨਾਮ ਵੀ ਹੈ ਜਾਂ ਕਿਸੇ ਹੋਰ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਕਿਉਂਕਿ ਮੈਂ ਤਾਂ ਤੁਹਾਡੇ ਕੋਲੋਂ ਸੁਣੀ ਸੀ ਪਹਿਲੀ ਵਾਰ ਕਿ ਇਹ ਮਿੱਠੀ ਨਿੰਮ ਹੈ।
ਬਿਲਕੁਲ, ਇਹ ਮਿੱਠੀ ਨਿੰਮ ਜਿਹੜੀ ਹੈ ਐਕਚੁਅਲੀ ਜਿਵੇਂ ਉਹ ਕੇਰਲਾ ਵਾਲੀ ਸਾਈਡ ਹੈ, ਉੱਥੇ ਇਹਨੂੰ ਕੜੀ ਪੱਤਾ ਕਿਹਾ ਜਾਂਦਾ। ਹਾਂਜੀ ਹਾਂ।
ਅੱਛਾ, ਇਹ ਕੜੀ ਪੱਤਾ ਹੈ।
ਹਾਂ ਬਿਲਕੁਲ, ਇਹ ਕੜੀ ਪੱਤਾ ਹੈ ਜਿਹੜਾ ਇੱਥੇ ਸਾਡੇ ਆਮ ਪੰਜਾਬੀ ਭਾਸ਼ਾ 'ਚ ਇਹਨੂੰ ਮਿੱਠੀ ਨਿੰਮ ਕਹਿਣਾ ਸ਼ੁਰੂ ਕੀਤਾ ਹੈ ਲੋਕਾਂ ਨੇ, ਕਿਉਂਕਿ ਇਹ ਮਿੱਠੀ ਹੈ, ਇਹ ਨਿੰਮ ਵਰਗੇ ਹੀ ਇਹਦੇ ਪੱਤੇ ਆ ਤੇ ਨਿੰਮ ਦੀ ਹਾਂ, ਦੇਖਣ ਨੂੰ ਦੂਰੋਂ ਥੋੜ੍ਹਾ ਜਿਹਾ ਦੂਰੋਂ ਦੇਖੋਗੇ ਤਾਂ ਤੁਹਾਨੂੰ ਨਿੰਮ ਲੱਗੇਗੀ, ਫਿਰ ਤੁਸੀਂ ਖਾਸ ਤੌਰ ਜਦੋਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਨਹੀਂ ਇਹ ਹੋਰ ਵੈਰਾਈਟੀ ਹੈ ਤੇ ਇਹ ਹੈਗੀ ਹੈ ਅਸਲ 'ਚ ਕੜੀ ਪੱਤਾ।
ਪਹਿਲੇ ਝਟਕੇ ਤਾਂ ਨਿੰਮ ਹੀ ਲੱਗਦੀ ਹੈ ਜੀ। ਕੜੀ ਪੱਤੇ ਦੇ ਇੰਨੇ ਫਾਇਦੇ ਨੇ।
ਹਾਂ, ਇਹ ਤਾਂ ਹਾਲੇ ਸ਼ਾਇਦ ਆਪਾਂ ਨੂੰ ਟਾਈਮ ਥੋੜ੍ਹਾ ਹੈ ਸਰ, ਨਹੀਂ ਤਾਂ ਇਹ ਤਾਂ ਅੱਧਾ ਦਿਨ ਲੱਗ ਜਾਂਦਾ ਇਹਦੇ ਫਾਇਦੇ ਗਿਣਾਉਂਦਿਆਂ ਗਿਣਾਉਂਦਿਆਂ। ਇਹਨਾਂ ਨੇ ਕੋਈ ਤਾਂ ਚੀਜ਼ ਹੈ ਹੀ ਨਹੀਂ ਨਾ ਵੀ ਜਿਹਦੀ ਡਾਈਜੈਸ਼ਨ ਤੋਂ ਲੈ ਕੇ ਤੁਹਾਡੇ ਵਾਲਾਂ ਤੋਂ ਲੈ ਕੇ ਤੁਹਾਡੇ ਪੈਰ ਦੇ ਨਹੁੰਆਂ ਤੱਕ ਇਹਦਾ ਬੈਨੀਫਿਟ ਹੈ। ਉਹ ਤੁਹਾਨੂੰ ਆਪਾਂ ਕਾਫੀ ਸਾਰੇ ਗਿਣਾਏ ਆ, ਉਸ ਤੋਂ ਇਲਾਵਾ ਵੀ ਬਹੁਤ ਸਾਰੇ ਬੈਨੀਫਿਟ ਨੇ। ਅਗਰ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਡੇ ਜਿਹੜੇ ਖੂਨ ਦੇ ਵਿੱਚ ਜਿਹੜੀ ਇੰਪਿਉਰਿਟੀਜ਼ ਹੈ, ਖੂਨ ਦੀਆਂ ਇੰਪਿਉਰਿਟੀਜ਼ ਕੱਢਣੀਆਂ ਨੇ, ਉਹਦੇ ਵਿੱਚ ਤੁਸੀਂ ਹੁਣ ਦੇਖੋ ਕੀ ਨਹੀਂ ਆ ਜਾਂਦਾ। ਖੂਨ ਦੀ ਇੰਪਿਉਰਿਟੀ ਤਾਂ ਅਗਰ ਤੁਹਾਡੀ ਸਾਫ਼ ਹੁੰਦੀ, ਤੁਹਾਡੀ ਅੱਖਾਂ 'ਤੇ ਵੀ ਕੰਮ ਹੋ ਜਾਂਦਾ, ਤੁਹਾਡਾ ਮਾਈਂਡ ਵੀ ਜਿਹੜਾ ਵਧੀਆ ਬਣ ਜਾਂਦਾ, ਤੁਹਾਡੀ ਟੈਨਸ਼ਨ ਸਟ੍ਰੈਸ ਰਿਲੀਜ਼ ਹੋ ਜਾਂਦੀ ਹੈ, ਤੁਹਾਡੇ ਕੰਨਾਂ ਦੇ ਸੁਣਨ ਦੀ ਤਾਕਤ ਵੀ ਵੱਧ ਸਕਦੀ ਹੈ, ਠੀਕ ਹੈ, ਤੁਹਾਡਾ ਜਿਹੜੇ ਸਾਹ ਦੇ ਰੋਗ ਨੇ ਉਹ ਵੀ ਠੀਕ ਹੋ ਸਕਦੇ। ਖੂਨ ਸਾਫ਼ ਹੈ ਤਾਂ ਉਹਦੇ 'ਚ ਬਲਗਮ ਵਲਗਮ ਵਰਗੀਆਂ ਕੋਈ ਚੀਜ਼ਾਂ ਨਹੀਂ ਰਹਿਣੀਆਂ। ਅੱਖਾਂ ਅਗਰ ਤੁਹਾਡਾ ਖੂਨ ਬਿਲਕੁਲ pH level normal ਹੈ, 7.35 ਦੇ ਉੱਤੇ ਹੈਗਾ, ਤਾਂ ਖੂਨ ਪਤਲਾ ਰਹੇਗਾ, ਪਤਲਾ ਰਹੇਗਾ ਤਾਂ ਅੱਖਾਂ ਦੀ ਛੋਟੀ ਛੋਟੀ ਨਸ ਦੇ ਅੰਦਰ ਜਾਏਗਾ, ਦਿਮਾਗ ਦੀ ਛੋਟੀ ਛੋਟੀ ਨਸ ਦੇ ਅੰਦਰ ਜਾਏਗਾ, ਹਾਰਟ ਦੀ ਛੋਟੀ ਛੋਟੀ ਨਸ ਦੇ ਅੰਦਰ ਜਾਏਗਾ। ਤਾਂ ਮੈਨੂੰ ਦੱਸੋ ਜਦੋਂ ਖੂਨ ਹਰ ਥਾਂ ਪੂਰਾ ਪ੍ਰੋਪਰ ਪਹੁੰਚ ਰਿਹਾ ਤਾਂ ਤੁਹਾਡੇ ਸਾਰੇ ਦੇ ਸਾਰੇ ਅੰਗ ਰਿਕਵਰ ਕਿਵੇਂ ਨਹੀਂ ਹੋਣਗੇ?
ਕੀ ਬਾਤ।
ਇਹ ਫਾਇਦੇ ਨੇ ਸਰ ਇਸ ਮਿੱਠੀ ਨਿੰਮ ਦੇ ਜਾਂ ਕਹਿ ਲਓ ਕੜੀ ਪੱਤੇ ਦੇ।
ਜੀ ਜੀ, ਚਲੋ, ਕੀ ਬਾਤ ਹੈ, ਕੀ ਬਾਤ ਹੈ। ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਅਸੀਂ ਦਰਖਤ ਹੈਗਾ, ਹੁਣ ਅਸੀਂ ਇਹਨੂੰ ਕੜੀ ਪੱਤਾ ਕਹਿ ਲੈਂਦੇ ਹਾਂ। ਡਾਕਟਰ ਸਾਹਿਬ ਨੇ ਬੜੀ ਦੂਰ ਲਿਆ ਕੇ ਨਿਸ਼ਾਨਾ ਜਿਹੜਾ ਲਗਾਇਆ ਹੈਗਾ, ਕੜੀ ਪੱਤਾ ਹੈਗੇ ਨੇ ਇਹ। ਤੇ ਕੜੀ ਪੱਤੇ ਦੇ ਜਿਹੜਾ ਦਰਖਤ ਹੈ, ਤੁਸੀਂ ਦੇਖੋ, ਇਸ ਨੂੰ ਹੀ ਮਿੱਠੀ ਨਿੰਮ ਹੈ ਜਿਹੜਾ ਉਹ ਕਿਹਾ ਜਾਂਦਾ ਸਾਡੇ ਦੇਸੀ ਭਾਸ਼ਾ ਦੇ ਵਿੱਚ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਸੋ ਉਮੀਦ ਕਰਦਾ ਕਿ ਜਿਹੜੀ ਇਹ ਵੀਡੀਓ ਹੈਗੀ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੇ ਕਰੋਗੇ ਜਿਸ ਨੂੰ ਇਸ ਮਿੱਠੀ ਨਿੰਮ ਦੀ ਬਹੁਤ ਸਖਤ ਜ਼ਰੂਰਤ ਹੈ। ਤੁਹਾਡੇ ਤੋਂ ਜ਼ਿਆਦਾ ਮੈਨੂੰ ਲੱਗਦਾ ਹੈ ਕਿ ਕੋਈ ਨਹੀਂ ਜਾਣਦਾ ਕਿ ਤੁਹਾਨੂੰ ਜ਼ਰੂਰਤ ਹੈ, ਜਾਂ ਫਿਰ ਤੁਹਾਡੇ ਸਰਕਲ ਦੇ ਵਿੱਚ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ, ਜਾਂ ਫਿਰ ਤੁਹਾਡੇ ਕਿਸੇ ਸਕੇ ਸੰਬੰਧੀ ਨੂੰ ਇਸ ਨੁਸਖਿਆਂ ਦੀ, ਇਹਨਾਂ ਫਾਰਮੂਲਿਆਂ ਦੀ ਕਿੰਨੀ ਕੁ ਲੋੜ ਹੈ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਗੱਲ ਤੁਸੀਂ ਜ਼ਰੂਰ ਕਰਨੀ ਹੈ, ਕੰਸਲਟ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਇਹ ਮਿੱਠੀ ਨਿੰਮ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨੀ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤੀ ਗਈ ਇਹ ਨਿੰਮ ਕਈ ਵਾਰ ਤੁਹਾਨੂੰ ਮਿੱਠਾ ਜਾਂ ਅਸੀਂ ਕਹਿ ਲਈਏ ਕਿ ਫਾਇਦਾ ਕਰਨ ਦੀ ਥਾਂ ਤੇ ਤੁਹਾਨੂੰ ਕੌੜੀ ਯਾਨੀ ਕਿ ਨੁਕਸਾਨ ਵੀ ਹੈ ਜਿਹੜੀ ਉਹ ਪਹੁੰਚਾ ਸਕਦੀ ਹੈ। ਧੰਨਵਾਦ।